ਤੁਸੀਂ ਸੁਣ ਰਹੇ ਹੋ ਸੋਹਣ ਸਿੰਘ ਸੀਤਲ ਦੀ ਸਵੈ - ਜੀਵਨੀ ਵੇਖੀ ਮਾਣੀ ਦੁਨੀਆਂ, ਅੰਕ 48। ਸੁਰਜੀਤ ਸਿੰਘ ਤੇ ਰਘਬੀਰ ਸਿੰਘ ਨੇ ਇੱਕ ਹੋਰ ਸਲਾਹ ਬਣਾ ਲਈ ਸਾਨੂੰ ਕੈਨੇਡਾ ਬੁਲਾਉਣ ਦੀ। ਸਾਡੀ ਵੀ ਇੱਛਾ ਸੀ, ਪਰ ਉਹਨਾਂ ਦਾ ਵਿਚਾਰ ਸੀ ਕਿ ਉਹ ਸਾਨੂੰ 3 ਸਾਲ ਉੱਥੇ ਰੱਖ ਕੇ ਤੇ ਉੱਥੋਂ ਦੇ ਪੱਕੇ ਵਸਨੀਕ ਬਣਾ ਕੇ ਹੀ ਵਾਪਸ ਪਰਤਣ ਦੇਣਗੇ, ਤਾਂ ਕਿ ਫਿਰ ਅਸੀਂ ਲੋੜ ਅਨੁਸਾਰ ਦੋਹਾਂ ਮੁਲਕਾਂ ਵਿੱਚ ਆ ਜਾ ਸਕੀਏ। ਉਹਨਾਂ ਸਾਡੇ ਦੋਹਾਂ ਜੀਆਂ ਦੇ ਕਾਗਜ਼ ਭਰ ਦਿੱਤੇ ਤੇ ਸਾਨੂੰ ਕੈਨੇਡਾ ਐਮਬੈਸੀ ਦਿੱਲੀ ਤੋਂ ਵੀਜ਼ਾ ਮਿਲ ਗਿਆ। ਮੇਰੀ ਇੱਛਾ ਸੀ ਕਿ ਰਸਤੇ ਵਿੱਚ ਕੁਝ ਸਮਾਂ ਇੰਗਲੈਂਡ ਵੀ ਵੇਖਿਆ ਜਾਵੇ। ਮੈਥੋਂ ਇੱਕ ਸਾਲ ਪਹਿਲਾਂ ਇੱਕ ਢਾਡੀ ਜੱਥਾ ਪੂਰਾ ਸਾਲ ਇੰਗਲੈਂਡ ਵਿੱਚ ਚੱਕਰ ਲਾ ਮੁੜਿਆ ਸੀ ਤੇ ਮਲਾਇਆ ਆਦਿ ਮੁਲਕਾਂ ਵਿੱਚ ਚੱਕਰ ਲਾਉਣ ਦਾ ਮੈਨੂੰ ਵੀ ਤਜਰਬਾ ਸੀ। ਸੋ ਮੈਂ ਇੰਗਲੈਂਡ ਦਾ ਪ੍ਰੋਗਰਾਮ ਬਣਾ ਲਿਆ। ਐਨ ਵੇਲੇ ਸਿਰ ਮੇਰੇ ਜੱਥੇ ਦੇ ਦੋ ਆਦਮੀਆਂ ਨੇ ਜਵਾਬ ਦੇ ਦਿੱਤਾ। ਇੱਕ ਗੁਰਬਖਸ਼ ਸਿੰਘ ਹੀ ਵਫ਼ਾਦਾਰ ਰਿਹਾ, ਇਸ ਲਈ ਮੈਨੂੰ ਆਪਣਾ ਸਫ਼ਰ ਕੁਝ ਸਮੇਂ ਵਾਸਤੇ ਪਿੱਛੇ ਪਾਉਣਾ ਪਿਆ। ਖੈਰ, ਮੈਂ ਦੋ ਨਵੇਂ ਆਦਮੀ ਨਾਲ ਲੈ ਲਏ। ਉਹ ਮੇਰੇ ਵਾਸਤੇ ਨਵੇਂ ਸਨ, ਵੈਸੇ ਚੋਖੇ ਸਮੇਂ ਤੋਂ ਢਾਡੀ ਜੱਥੇ ਦਾ ਕੰਮ ਕਰਦੇ ਆ ਰਹੇ ਸਨ। ਬਰਖੁਰਦਾਰ ਹਰਿੰਦਰ ਸਿੰਘ ਬਜਾਜ ਸਾਡੇ ਰਘਬੀਰ ਸਿੰਘ ਦਾ ਜਮਾਤੀ ਤੇ ਮਿੱਤਰ ਹੈ। ਉਹ ਉਸ ਸਮੇਂ ਤੋਂ ਪਹਿਲਾਂ ਦਾ ਇੰਗਲੈਂਡ ਵਿੱਚ ਰਹਿ ਰਿਹਾ ਹੈ। ਉਸ ਦੇ ਉਪਰਾਲੇ ਨਾਲ ਗੁਰੂ ਨਾਨਕ ਸਿੱਖ ਟੈਂਪਲ ਵੁਲਵਰਹੈਂਪਟਨ ਦੀ ਕਮੇਟੀ ਨੇ ਸਾਨੂੰ ਰਾਹਦਾਰੀ ਭੇਜ ਦਿੱਤੀ। ਉਸ ਦੇ ਆਧਾਰ ਤੇ ਅਸਾਂ ਬ੍ਰਿਟਿਸ਼ ਐਮਬੈਸੀ ਦਿੱਲੀ ਤੋਂ ਵੀਜ਼ਾ ਲੈ ਲਿਆ। 10 ਅਪ੍ਰੈਲ 1977 ਸਵੇਰੇ 5 ਵਜੇ ਅਸੀਂ ਲੁਧਿਆਣੇ ਤੋਂ ਤੁਰੇ। ਰਾਤ ਦਿੱਲੀ ਗੁਰਦੁਆਰਾ ਸੀਸਗੰਜ ਕੱਟੀ ਤੇ ਅਗਲੇ ਦਿਨ ਸਵੇਰੇ 7:30 ਵਜੇ ਸੀਰੀਅਲ ਏਅਰਲਾਈਨਸ ਦੀ ਫਲਾਈਟ ਨੰਬਰ 502 ਪਕੜੀ। ਦਮਿਸ਼ਕ ਆ ਕੇ ਜਹਾਜ਼ ਬਦਲਿਆ। ਪਹਿਲਾਂ ਜਹਾਜ਼ ਛੋਟਾ ਸੀ, ਸਭੋ 120 ਸਵਾਰੀ ਦਾ, ਅੱਗੇ 350 ਸਵਾਰੀ ਦਾ ਮਿਲਿਆ। ਅਸੀਂ ਸਵੇਰੇ ਦਿੱਲੀ ਤੋਂ ਚੱਲੇ ਤੇ ਸ਼ਾਮ ਨੂੰ ਲੰਡਨ ਪੁੱਜ ਗਏ। ਦੁਨੀਆ ਕਿੰਨੀ ਛੋਟੀ ਹੋ ਗਈ ਹੈ। ਗੁਰਦੁਆਰਾ ਕਮੇਟੀ ਵੁਲਵਰਹੈਂਪਟਨ ਦੇ ਪ੍ਰਧਾਨ ਸਰਦਾਰ ਕਰਨੈਲ ਸਿੰਘ ਗਿੱਲ, ਜਨਰਲ ਸਕੱਤਰ ਸਰਦਾਰ ਅਵਤਾਰ ਸਿੰਘ ਹੇਅਰ, ਸਰਦਾਰ ਸ਼ੰਕਰ ਸਿੰਘ ਚਾਹਲ, ਸਰਦਾਰ ਲੱਖਾ ਸਿੰਘ ਤੇ ਕੁਝ ਹੋਰ ਸੱਜਣ ਵੁਲਵਰਹੈਂਪਟਨ ਤੋਂ ਆਏ ਹੋਏ ਸਨ। ਸਾਹਿਤ ਸਭਾ ਲੰਡਨ ਦੇ ਬਹੁਤ ਸਾਰੇ ਮੈਂਬਰ ਸੁਸ਼ੋਭਿਤ ਸਨ। ਸਰਦਾਰ ਕਸ਼ਮੀਰ ਸਿੰਘ ਸੰਧੂ ਸਾਨੂੰ ਸਭ ਤੋਂ ਪਹਿਲਾਂ ਆ ਮਿਲਿਆ। ਅਸੀਂ ਬਾਹਰ ਆਏ ਤਾਂ ਸਾਰੇ ਸੱਜਣ ਬੜੇ ਪਿਆਰ ਨਾਲ ਮਿਲੇ। ਉੱਥੋਂ ਕਾਰਾਂ ਤੇ ਬਹਿ ਕੇ ਅੱਧੀ ਰਾਤ ਤੱਕ ਅਸੀਂ ਵੁਲਵਰਹੈਂਪਟਨ ਜਾ ਪੁੱਜੇ। ਉਸ ਰਾਤ ਦਾ ਬਾਕੀ ਹਿੱਸਾ ਅਸਾਂ ਸਰਦਾਰ ਅਵਤਾਰ ਸਿੰਘ ਦੇ ਘਰ ਗੁਜ਼ਾਰਿਆ। ਅਗਲੇ ਦਿਨ ਅਸੀਂ ਸਰਦਾਰ ਸਵਰਨ ਸਿੰਘ ਦੇ ਮਕਾਨ ਤੇ ਜਾ ਪੁੱਜੇ। ਸਾਡੀ ਰਿਹਾਇਸ਼ ਦਾ ਉੱਥੇ ਪ੍ਰਬੰਧ ਸੀ। ਪਹਿਲਾ ਕੀਰਤਨ ਅਸਾਂ ਗੁਰਦੁਆਰਾ ਵੁਲਵਰਹੈਂਪਟਨ ਵਿੱਚ 12 ਅਪ੍ਰੈਲ ਨੂੰ ਕੀਤਾ। ਪ੍ਰੋਗਰਾਮ ਸ਼ਾਮ ਨੂੰ 7 ਤੋਂ 8:30 ਤੱਕ ਸੀ। ਸਾਡੇ ਸਟੇਜ ਤੇ ਜਾਣ ਤੋਂ ਪਹਿਲਾਂ ਹੀ ਸਾਰਾ ਹਾਲ ਭਰਿਆ ਹੋਇਆ ਸੀ। ਕੀਰਤਨ ਸ਼ੁਰੂ ਹੋਇਆ। ਗੁਰੂ ਮਹਾਰਾਜ ਦੀ ਕਿਰਪਾ, ਸੰਗਤ ਬਹੁਤ ਪ੍ਰਸੰਨ ਹੋਈ। ਇੱਕ ਦਿਨ ਗੁਰਦੁਆਰੇ ਦੇ ਦਫ਼ਤਰ ਵਿੱਚ ਕਮੇਟੀ ਦੇ ਮੈਂਬਰਾਂ ਨਾਲ ਬੈਠੇ ਸਾਂ। ਇੱਕ ਸੱਜਣ ਨੇ ਰਾਏ ਦਿੱਤੀ, ਕਿਸੇ ਦਿਨ ਸੀਤਲ ਸਾਹਿਬ ਨੂੰ ਪੱਬ ਵਿਖਾਓ। ਮੈਂ ਅੱਗੋਂ ਹੱਸ ਕੇ ਕਿਹਾ, ਇੱਥੇ ਉਸ ਤੋਂ ਚੰਗੀ ਥਾਂ ਕੋਈ ਨਹੀਂ ਵੇਖਣ ਵਾਸਤੇ। ਪੱਬ ਉਸ ਸ਼ਰਾਬਖਾਨੇ ਨੂੰ ਕਹਿੰਦੇ ਹਨ ਜਿੱਥੇ ਰਾਤ ਖੁੱਲ੍ਹੀ ਸ਼ਰਾਬ ਵਰਤਦੀ ਹੈ।
ਬੂਹਿਓਂ ਅੰਦਰ ਇਨਸਾਨ ਦਾਖਲ ਹੁੰਦੇ ਹਨ, ਪਰ ਬਾਹਰ ਕੁਝ ਹੋਰ ਬਣ ਕੇ ਆਉਂਦੇ ਹਨ। ਕਈ ਵਾਰ ਰਾਤ ਅੰਦਰ ਕਾਫੀ ਸ਼ੋਰ ਸ਼ਰਾਬਾ, ਗਾਲ ਮੰਦਾ ਤੇ ਮਾਰ ਕੁਟਾਈ ਤੱਕ ਵੀ ਗੱਲ ਪਹੁੰਚ ਜਾਂਦੀ ਹੈ। ਆਪਣੀ ਰੁਚੀ ਅਨੁਸਾਰ ਮੈਂ ਕੁਝ ਕਾਰਖਾਨੇ ਜ਼ਰੂਰ ਵੇਖੇ ਜਿੱਥੇ ਇਨਸਾਨ ਲਹੂ ਪਾਣੀ ਇੱਕ ਕਰਕੇ ਆਪਣੀ ਕਿਸਮਤ ਬਣਾ ਰਿਹਾ ਹੈ। ਉੱਥੇ ਕਾਰਖਾਨਿਆਂ ਵਿੱਚ ਤਨਖਾਹ ਵੀ ਰਜਵੀਂ ਮਿਲਦੀ ਹੈ ਤੇ ਕੰਮ ਵੀ ਜਾਨ ਤੋੜ ਕੇ ਕਰਨਾ ਪੈਂਦਾ ਹੈ। ਹੱਕ ਹਲਾਲ ਦੀ ਕਮਾਈ ਹੈ, ਪੌਂਡ ਲਹੂ ਪਾਣੀ ਇੱਕ ਕੀਤਿਆਂ ਮਿਲਦਾ ਹੈ। 24 ਅਪ੍ਰੈਲ ਐਤਵਾਰ ਨੂੰ ਦੁਪਹਿਰੇ ਦੀਵਾਨ ਸੀ। ਅਗਲਾ ਹਫ਼ਤਾ ਸਾਊਥਹੈਂਪਟਨ ਪੱਕਾ ਸੀ। ਉੱਥੋਂ ਸਰਦਾਰ ਸੁਖਦੇਵ ਸਿੰਘ ਗਰੇਵਾਲ ਸਵਖਤੇ ਹੀ ਸਟੇਸ਼ਨ ਵੈਗਨ ਲੈ ਕੇ ਆ ਗਏ। ਇੱਕ ਸੱਜਣ ਨਾਲ ਹੋਰ ਸਨ। ਦੀਵਾਨ ਸਮਾਪਤ ਹੁੰਦਿਆਂ ਹੀ ਅਸੀਂ ਵੁਲਵਰਹੈਂਪਟਨ ਤੋਂ ਤੁਰ ਪਏ। 150 ਮੀਲ ਦਾ ਸਫ਼ਰ ਮੁਕਾ ਕੇ ਸ਼ਾਮ ਤੱਕ ਅਸੀਂ ਸਾਊਥਹੈਂਪਟਨ ਪਹੁੰਚ ਗਏ। ਉੱਥੇ ਇੱਕ ਹਾਲ ਵਿੱਚ ਕਿਸੇ ਵਿਆਹ ਦੀ ਪਾਰਟੀ ਸੀ। ਇਸੇ ਵਾਸਤੇ ਉਹ ਸਾਨੂੰ ਐਤਵਾਰ ਰਾਤ ਹੀ ਲੈ ਆਏ ਸਨ। ਇਸ ਗੱਲ ਦਾ ਪਤਾ ਮੈਨੂੰ ਉੱਥੇ ਪਹੁੰਚ ਕੇ ਲੱਗਾ। ਮੈਂ ਸੁਖਦੇਵ ਸਿੰਘ ਨੂੰ ਕਿਹਾ, ਪਹਿਲਾਂ ਮੈਨੂੰ ਉਹ ਥਾਂ ਵਿਖਾ ਲਵੋ। ਮੇਰਾ ਖਿਆਲ ਸੀ ਸ਼ਾਇਦ ਗੁਰਦੁਆਰੇ ਦੇ ਕਿਸੇ ਹਾਲ ਵਿੱਚ ਹੀ ਪਾਰਟੀ ਹੋਵੇਗੀ, ਪਰ ਜਦ ਮੈਂ ਹਾਲ ਦੇ ਅੰਦਰ ਝਾਤੀ ਮਾਰੀ ਤਾਂ ਉੱਥੇ ਹੋਰ ਹੀ ਰੰਗ ਸੀ। ਹਾਲ ਵਿੱਚ ਮੇਜ਼ਾਂ ਉੱਤੇ ਸ਼ਰਾਬ ਦੀਆਂ ਬੋਤਲਾਂ ਪਈਆਂ ਸਨ ਤੇ ਕੁਰਸੀਆਂ ਲੱਗੀਆਂ ਹੋਈਆਂ ਸਨ। ਇੱਕ ਪਾਸੇ ਇੱਕ ਉੱਚਾ ਮੇਜ਼ ਸੀ। ਆਗੂ ਨੇ ਦੱਸਿਆ ਕਿ ਇਹ ਉੱਚਾ ਮੇਜ਼ ਤੁਹਾਡੇ ਵਾਸਤੇ ਹੈ, ਬਾਕੀ ਇਹ ਸਭ ਬੁਲਾਇਆ ਹੋਇਆ ਮਹਿਮਾਨਾਂ ਵਾਸਤੇ ਸ਼ੁਗਲ ਮੇਲਾ ਹੈ। ਇਹੋ ਜਿਹੇ ਸਮੇਂ ਤੇ ਮਾਇਆ ਵਾਹਵਾ ਹੋ ਜਾਂਦੀ ਹੈ। ਮੈਂ ਬੜੀ ਨਿਮਰਤਾ ਨਾਲ ਉੱਤਰ ਦਿੱਤਾ, ਮਾਫ਼ ਕਰਨਾ, ਮੈਂ ਗੁਰੂ ਘਰ ਦਾ ਢਾਡੀ ਹਾਂ। ਮੈਂ ਸਿਰਫ ਉੱਥੇ ਹੀ ਕੀਰਤਨ ਕਰ ਸਕਦਾ ਹਾਂ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਵੇ, ਭਲਕੇ ਗੁਰਦੁਆਰੇ ਵਿੱਚ ਕੀਰਤਨ ਹੋਵੇਗਾ। ਉੱਥੋਂ ਸਿੱਧੇ ਅਸੀਂ ਸਰਦਾਰ ਸੁਖਦੇਵ ਸਿੰਘ ਦੇ ਘਰ ਆ ਪੁੱਜੇ। ਸਾਡੀ ਰਿਹਾਇਸ਼ ਦਾ ਪ੍ਰਬੰਧ ਉੱਥੇ ਹੀ ਸੀ। ਸੁਖਦੇਵ ਸਿੰਘ ਦੀ ਪਤਨੀ ਇੰਨੇ ਪਿਆਰ ਨਾਲ ਮਿਲੀ ਜਿਵੇਂ ਉਹ ਮੇਰੀ ਆਪਣੀ ਲੜਕੀ ਹੋਵੇ। ਉਸ ਬੱਚੀ ਨੇ ਹਫ਼ਤਾ ਭਰ ਸਾਡੀ ਬਹੁਤ ਸੇਵਾ ਕੀਤੀ। ਉੱਥੋਂ ਤੁਰਨ ਲੱਗਿਆ ਮੈਂ ਬੜੇ ਹੰਮੇ ਨਾਲ ਕਿਹਾ, ਬੇਟਾ ਸੁਖਦੇਵ ਸਿੰਘ, ਮੈਂ ਤੇਥੋਂ ਕੁਝ ਮੰਗਣਾ ਚਾਹੁੰਦਾ ਹਾਂ, ਦੱਸ ਬੇਨਤੀ ਕਰਾਂ ਕਿ ਹੁਕਮ? ਬਾਬਾ ਜੀ ਹੁਕਮ ਕਰੋ, ਉਹਨੇ ਸ਼ਰਧਾ ਨਾਲ ਹੱਥ ਜੋੜ ਕੇ ਕਿਹਾ। ਮੈਂ ਉਸਦੇ ਮੋਢੇ ਉੱਤੇ ਹੱਥ ਧਰ ਕੇ ਬੜੇ ਮਾਣ ਨਾਲ ਕਿਹਾ, ਇਹਾ ਹੁਕਮ ਹੈ ਕਿ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਜਾ, ਤੇਰੇ ਵਰਗਾ ਪਿਆਰ ਵਾਲਾ ਸੱਜਣ ਇਸ ਸ਼ਕਲ ਵਿੱਚ ਸ਼ੋਭਾ ਨਹੀਂ ਦਿੰਦਾ। ਉਹਨੇ ਸਿਰ ਝੁਕਾ ਕੇ ਵਾਅਦਾ ਕਰ ਲਿਆ। 25 ਅਪ੍ਰੈਲ ਨੂੰ ਅਸਾਂ ਸਾਊਥਹੈਂਪਟਨ ਵਿੱਚ ਪਹਿਲਾ ਕੀਰਤਨ ਕੀਤਾ। ਹਾਲ ਛੋਟਾ ਸੀ ਪਰ ਸਾਰਾ ਸੰਗਤ ਨਾਲ ਭਰਿਆ ਹੋਇਆ। ਸਾਊਥਹੈਂਪਟਨ ਤਕਰੀਬਨ 2 ਲੱਖ ਵਸੋਂ ਦਾ ਸ਼ਹਿਰ ਹੈ ਤੇ ਇੰਗਲੈਂਡ ਦੇ ਦੱਖਣੀ ਕਿਨਾਰੇ ਉੱਤੇ ਇੱਕ ਸੁੰਦਰ ਬੰਦਰਗਾਹ। 29 ਅਪ੍ਰੈਲ ਨੂੰ ਅਸੀਂ ਪੋਰਟਸਮਾਊਥ ਵੇਖਣ ਗਏ। ਸਮੁੰਦਰ ਦਾ ਬੜਾ ਸੁੰਦਰ ਕਿਨਾਰਾ ਤੇ ਸੈਰਗਾਹ ਹੈ। ਸਾਹਮਣੇ 3 ਕੁ ਮੀਲ ਦੀ ਵਿੱਥ ਉੱਤੇ ਇੱਕ ਹਰਿਆ ਭਰਿਆ ਛੋਟਾ ਜਿਹਾ ਟਾਪੂ ਨਜ਼ਰ ਆਉਂਦਾ ਹੈ। ਇਹ ਥਾਂ ਫਰਾਂਸ ਦੇ ਕਿਨਾਰੇ ਤੋਂ ਕਾਫੀ ਨੇੜੇ ਹੈ। ਲੋਕ ਇੱਥੇ ਛੁੱਟੀਆਂ ਮਾਣਨ ਵਾਸਤੇ ਆਉਂਦੇ ਹਨ। ਬੱਚਿਆਂ ਦਾ ਦਿਲ ਪਰਚਾਉਣ ਵਾਸਤੇ ਇੱਥੇ ਕਈ ਕਿਸਮ ਦੇ ਪੰਘੂੜੇ ਹਨ।
ਪਾਣੀ ਦੇ ਕਿਨਾਰੇ ਇੱਕ ਰੇਲ ਹੈ। 2 ਜਾਂ 3 ਡੱਬੇ ਹਨ। ਹਰ ਇੱਕ ਵਿੱਚ ਸਿਰਫ 2 ਆਦਮੀ ਬੈਠ ਸਕਦੇ ਹਨ। ਇੰਜਣ ਨਾਲ ਡੱਬੇ ਉੱਪਰ ਪਹੁੰਚਾ ਕੇ ਛੱਡ ਦਿੱਤੇ ਜਾਂਦੇ ਹਨ। ਜਿਸ ਵੇਲੇ ਉਹ ਉੱਚੇ ਥਾਂ ਤੋਂ ਨਿਵਾਨ ਵੱਲ ਆਉਂਦੇ ਹਨ ਤਾਂ ਸਵਾਰੀਆਂ ਦਾ ਸਾਹ ਰੁਕ ਜਾਂਦਾ ਹੈ। ਉਹ ਇਉਂ ਸਮਝਦੇ ਹਨ ਜਿਵੇਂ ਸਿੱਧੇ ਸਮੁੰਦਰ ਵਿੱਚ ਗਏ। ਅੱਗੋਂ ਪਟੜੀ ਉੱਚੀ ਹੋ ਜਾਂਦੀ ਹੈ, ਕਦੇ ਉੱਚੀ ਕਦੇ ਨੀਵੀਂ। ਅੰਤ ਟਿਕਾਣੇ ਆ ਕੇ ਗੱਡੀ ਆਪਣੇ ਆਪ ਨੂੰ ਹੀ ਖਲੋ ਜਾਂਦੀ ਹੈ। ਉਸ ਦੇ ਉੱਪਰ ਚੜ੍ਹਨ ਵਾਲਿਆਂ ਨਾਲੋਂ ਵੇਖਣ ਵਾਲਿਆਂ ਨੂੰ ਵਧੇਰੇ ਸਵਾਦ ਆਉਂਦਾ ਹੈ। ਬੱਚਿਆਂ ਦਾ ਦਿਲ ਪਰਚਾਉਣ ਵਾਸਤੇ ਉੱਥੇ ਕਈ ਕਿਸਮ ਦੇ ਪੰਘੂੜੇ ਹਨ। ਵਿੱਚ ਬਹੁਤ ਸਾਰੀਆਂ ਖੇਡਾਂ, ਜੂਏ ਦਾ ਸਾਧਨ ਵੀ ਹਨ, ਲਾਟਰੀ ਵਾਂਗ। ਉੱਥੇ ਇੱਕ ਰਬੜ ਦੀਆਂ ਟਿਊਬਾਂ ਵਾਲਾ ਛੋਟਾ ਜਹਾਜ਼ ਵੇਖਿਆ। ਉਹ ਜਿਵੇਂ ਪਾਣੀ ਉੱਪਰ ਚੱਲਦਾ ਹੈ, ਉਸੇ ਤਰ੍ਹਾਂ ਦਲਦਲ ਜਾਂ ਖੁਸ਼ਕੀ ਉੱਤੇ ਵੀ ਚੱਲ ਸਕਦਾ ਹੈ। ਲਾਗੇ ਹੀ ਬੰਦਰਗਾਹ ਵਿੱਚ ਇੱਕ ਪੁਰਾਣਾ ਜੰਗੀ ਜਹਾਜ਼ HMS victory ਵੇਖਿਆ। ਉਹ ਪ੍ਰਸਿੱਧ ਜਰਨੈਲ ਦਾ ਯਾਦਗਾਰੀ ਜਹਾਜ਼ ਹੈ। ਉਸ ਵਿੱਚ ਛੋਟੇ-ਛੋਟੇ ਕਮਰੇ ਅਤੇ ਨੀਵੀਆਂ ਛੱਤਾਂ ਹਨ। ਕਈ ਥਾਵਾਂ ਤੋਂ ਨਿਉ ਕੇ ਲੰਘਣਾ ਪੈਂਦਾ ਹੈ। ਉਸ ਦਾ ਇਤਿਹਾਸ ਪੜ੍ਹ ਕੇ ਮੈਂ ਇਸ ਸਿੱਟੇ ਤੇ ਪੁੱਜਾ ਕਿ ਸਿੱਖਾਂ ਵਾਂਗ ਅੰਗਰੇਜ਼ ਸਿਪਾਹੀ ਸੁਭਾਵਕ ਬਹਾਦਰ ਨਹੀਂ, ਸਗੋਂ ਉਹਨਾਂ ਨੂੰ ਸਖਤੀ ਨਾਲ ਬਹਾਦਰ ਬਣਾਇਆ ਜਾਂਦਾ ਸੀ। ਜਰਾ ਕੁ ਕਮਜ਼ੋਰੀ ਵਿਖਾਉਣ ਵਾਲੇ ਨੂੰ ਇੰਨੀ ਸਖਤ ਸਜ਼ਾ ਦਿੱਤੀ ਜਾਂਦੀ ਸੀ ਜਿਸ ਨੂੰ ਸੁਣ ਕੇ ਦਿਲ ਕੰਬ ਜਾਂਦਾ ਹੈ। ਇਹ ਸਾਰੀ ਸੈਰ ਅਸੀਂ ਸਰਦਾਰ ਹੁਸ਼ਿਆਰ ਸਿੰਘ ਗਰੇਵਾਲ ਦੀ ਕਾਰ ਤੇ ਕੀਤੀ। ਸੁਖਦੇਵ ਸਿੰਘ ਤੇ ਸਰਦਾਰ ਹੁਸ਼ਿਆਰ ਸਿੰਘ ਬੜੇ ਪਿਆਰ ਵਾਲੇ ਸੱਜਣ ਹਨ। ਅਗਲਾ ਹਫ਼ਤਾ ਸਾਰਾ ਵਾਲਸਲ ਸੀ ਤੇ ਉਸ ਤੋਂ ਅਗਲਾ ਹਫ਼ਤਾ ਬਰਮਿੰਘਮ। ਡਡਲੀ ਬਰਮਿੰਘਮ ਤੋਂ ਨੇੜੇ ਹੀ ਹੈ। 12 ਮਈ ਨੂੰ ਅਸੀਂ ਡਡਲੀ ਚਿੜੀਆ ਘਰ ਵੇਖਿਆ। ਅੱਗੇ ਭਾਰਤ ਤੇ ਮਲਾਇਆ ਵਿੱਚ ਕਈ ਚਿੜੀਆ ਘਰ ਵੇਖੇ ਸਨ, ਪਰ ਡਡਲੀ ਵਿੱਚ ਕੁਝ ਅਨੋਖੇ ਜਾਨਵਰ ਵੇਖੇ। ਇੱਥੇ ਇੱਕ ਨਵੀਂ ਕਿਸਮ ਦਾ ਬਣਮਾਨਸ ਵੇਖਿਆ ਜੋ ਪਹਿਲਾਂ ਕਦੇ ਨਹੀਂ ਸੀ ਵੇਖਿਆ। ਹੋਰ ਰੰਗਦਾਰ ਗੋਲ ਧਾਰੀਆਂ ਵਾਲੇ ਸੱਪ, ਭੂਰੇ ਚਿੱਟੇ ਰਿੱਛ ਤੇ ਅਨੋਖੀਆਂ ਚੁੰਝਾਂ ਵਾਲੇ ਸਾਰਸ ਵੇਖੇ। ਚਿੜੀਆ ਘਰ ਇੱਕ ਪਹਾੜੀ ਉੱਪਰ ਹੈ ਤੇ ਕਾਫੀ ਸਾਫ਼ ਸੁਥਰਾ। 4 ਜੁਲਾਈ ਤੋਂ ਸ਼ੁਰੂ ਹੋਣ ਵਾਲਾ ਹਫ਼ਤਾ ਸਾਡਾ ਸਾਊਥ ਥਾਲ ਗੁਰਦੁਆਰਾ ਸਿੰਘ ਸਭਾ ਪੱਕਾ ਸੀ। ਵੁਲਵਰਹੈਂਪਟਨ ਤੋਂ ਅਸੀਂ ਰੇਲ ਰਾਹੀਂ ਲੰਡਨ ਪੁੱਜੇ। ਸਿੰਘ ਸਭਾ ਦੇ ਪ੍ਰਧਾਨ ਗਿਆਨੀ ਅਮੋਲਕ ਸਿੰਘ ਜੀ ਅੱਗੇ ਸਟੇਸ਼ਨ ਤੇ ਆਏ ਹੋਏ ਸਨ। ਆਪ ਬੜੇ ਪਿਆਰ ਵਾਲੇ ਸੱਜਣ ਹਨ। ਉਹਨਾਂ ਦੀ ਕਾਰ ਵਿੱਚ ਅਸੀਂ ਗੁਰਦੁਆਰੇ ਪੁੱਜੇ। ਸਾਊਥ ਹਾਲ ਦੂਸਰਾ ਪੰਜਾਬ ਮੰਨਿਆ ਜਾਂਦਾ ਹੈ। ਜਿੱਧਰ ਵੇਖੋ ਪੰਜਾਬੀ ਹੀ ਪੰਜਾਬੀ। ਭਾਵੇਂ ਲੰਡਨ ਦਾ ਇੱਕ ਹਿੱਸਾ ਹੀ ਹੈ, ਪਰ ਇਹ ਇੱਕ ਛੋਟੇ ਸ਼ਹਿਰ ਦੇ ਬਰਾਬਰ ਹੈ। ਵਧੇਰੇ ਵਸੋਂ ਇਸ ਵਿੱਚ ਸਿੱਖਾਂ ਦੀ ਹੈ। ਗੁਰਦੁਆਰੇ ਵਿੱਚ ਰੋਜ਼ ਹੀ ਰੌਣਕ ਰਹਿੰਦੀ ਹੈ, ਪਰ ਐਤਵਾਰ ਨੂੰ ਤਾਂ ਹਾਲ ਵਿੱਚ ਬੈਠਣ ਨੂੰ ਥਾਂ ਨਹੀਂ ਮਿਲਦੀ। 6 ਦਿਨ ਸ਼ਾਮ ਨੂੰ ਕੀਰਤਨ ਤੇ ਐਤਵਾਰ ਦਿਨੇ। 6 ਜੁਲਾਈ ਨੂੰ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਕੁਰਸੀ ਵੇਖਣ ਗਏ। ਲੰਡਨ ਵਿੱਚ ਕਈ ਅਜਾਇਬ ਘਰ ਹਨ। ਕਿਤੇ ਕੋਈ ਇਤਿਹਾਸਕ ਚੀਜ਼ ਪਈ ਹੈ, ਕਿਤੇ ਕੋਈ। ਸਰਦਾਰ ਸਵਰਨ ਸਿੰਘ ਸਿੱਧੂ ਨੇ ਕਾਰ ਲਿਆਂਦੀ। ਜਿੰਨੇ ਦਿਨ ਅਸੀਂ ਸਾਊਥ ਜਿੰਨੇ ਦਿਨ ਅਸੀਂ ਸਾਊਥ ਹਾਲ ਰਹੇ, ਉਹ ਬੜੇ ਪਿਆਰ ਨਾਲ ਸਾਡੇ ਸਾਥ ਹੀ ਰਹੇ। ਅਸੀਂ ਉਸ ਅਜਾਇਬ ਘਰ ਦੇ ਦੁਆਲੇ 2-2.5 ਘੰਟੇ ਚੱਕਰ ਲਾਉਂਦੇ ਰਹੇ, ਪਰ ਕਾਰ ਖੜ੍ਹੀ ਕਰਨ ਵਾਸਤੇ ਕਿਤੇ ਥਾਂ ਨਾ ਮਿਲੀ। ਸਾਡੇ ਵਾਂਗ ਇਹ ਨਹੀਂ ਕਿ ਜਿੱਥੇ ਜੀਅ ਕਰੇ ਕਾਰ ਖੜ੍ਹੀ ਕਰਕੇ ਰਸਤਾ ਰੋਕ ਛੱਡੋ। ਉੱਥੇ ਤਾਂ ਗਲਤ ਥਾਂ ਉੱਤੇ ਕਾਰ ਖੜ੍ਹੀ ਕਰ ਦਿਓ ਤਾਂ ਇੱਕ ਮਿੰਟ ਵਿੱਚ ਹੀ ਕੋਈ ਪੁਲਿਸ ਵਾਲਾ ਆ ਕੇ ਚਲਾਨ ਦੀ ਸਲਿੱਪ ਕਾਰ ਉੱਤੇ ਲਾ ਜਾਵੇਗਾ। 3-4 ਘੰਟੇ ਵਕਤ ਜ਼ਾਇਆ ਕਰਕੇ ਅਸੀਂ ਵਾਪਸ ਪਰਤ ਆਏ। ਅਗਲੇ ਦਿਨ ਕੋਹੇਨੂਰ ਹੀਰਾ ਵੇਖਣ ਦਾ ਪ੍ਰੋਗਰਾਮ ਬਣਾਇਆ। ਅਸੀਂ ਪਹਿਲੇ ਦਿਨ ਵਾਲੀ ਗਲਤੀ ਨਹੀਂ ਦੁਹਰਾਈ। ਸਾਊਥ ਹਾਲ ਸਟੇਸ਼ਨ ਤੋਂ ਅਸੀਂ ਰੇਲ ਵਿੱਚ ਬੈਠ ਗਏ। ਸਹਿਜ-ਸਹਿਜ ਰੇਲ ਧਰਤੀ ਦੇ ਥੱਲੇ ਗੁੰਮ ਹੋਣੀ ਸ਼ੁਰੂ ਹੋ ਗਈ। ਇੰਜੀਨੀਅਰੀ ਦਾ ਕਮਾਲ ਹੈ, ਉੱਪਰ ਸ਼ਾਨਦਾਰ ਮਹਿਲ ਖੜ੍ਹੇ ਹਨ ਤੇ ਹੇਠਾਂ ਧਰਤੀ ਦੀ ਕੁੱਖ ਵਿੱਚ ਰੇਲ ਦੌੜੀ ਜਾ ਰਹੀ ਹੈ। ਫਿਰ ਕਈ ਥਾਈਂ ਉਸ ਰੇਲ ਦੇ ਥੱਲੇ ਇੱਕ ਹੋਰ ਰੇਲ ਦੀ ਲਾਈਨ ਵਿਛੀ ਹੋਈ ਹੈ। ਮਿੰਟ-ਮਿੰਟ ਬਾਅਦ ਗੱਡੀਆਂ ਦੌੜੀਆਂ ਜਾ ਰਹੀਆਂ ਹਨ। ਲੰਡਨ ਵਿੱਚ ਸਫ਼ਰ ਕਰਨ ਦਾ ਸੌਖਾ ਢੰਗ ਵੀ ਇਹ ਹੈ, ਅੰਡਰਗਰਾਊਂਡ ਰੇਲ। ਅਸੀਂ ਨੇੜੇ ਦੇ ਸਟੇਸ਼ਨ 'ਤੇ ਜਾ ਉਤਰੇ। ਉੱਥੋਂ ਕੁਝ ਫਾਸਲਾ ਤੁਰ ਕੇ ਲੰਡਨ ਟਾਵਰ ਦੇ ਦਰਵਾਜ਼ੇ ਅੱਗੇ ਜਾ ਪੁੱਜੇ। ਅੱਗੇ ਦਰਸ਼ਕਾਂ ਦੀ ਪਾਲ ਲੱਗੀ ਹੋਈ ਸੀ। ਟਿਕਟਾਂ ਲੈ ਕੇ ਸਾਰੇ ਅੰਦਰ ਚਲੇ ਗਏ। ਬਹੁਤ ਵੱਡਾ ਅਜਾਇਬ ਘਰ ਹੈ। ਕਈ ਦੇਸਾਂ ਤੋਂ ਲੁੱਟੇ ਹੋਏ ਉੱਥੇ ਕੀਮਤੀ ਸਮਾਨ ਪਏ ਹਨ। ਸਰਸਰੀ ਨਜ਼ਰ ਮਾਰਦੇ ਅਸੀਂ ਅੱਗੇ ਤੁਰੇ ਜਾ ਰਹੇ ਸਾਂ। ਸਾਡੀ ਸਾਰੀ ਰੁਚੀ ਕੋਹੇਨੂਰ ਹੀਰਾ ਵੇਖਣ ਵਿੱਚ ਸੀ। ਉਡੀਕ ਦਾ ਸਮਾਂ ਬੀਤਿਆ। ਅਸੀਂ ਸਿੱਖ ਰਾਜ ਦੀ ਬਰਬਾਦੀ ਦੀ ਨਿਸ਼ਾਨੀ ਕੋਹੇਨੂਰ ਦੇ ਸਾਹਮਣੇ ਜਾ ਪਹੁੰਚੇ। ਜਿਸ ਸ਼ੋਅ ਕੇਸ ਵਿੱਚ ਕੋਹੇਨੂਰ ਪਿਆ ਹੈ, ਉਸ ਤੋਂ 4-5 ਫੁੱਟ ਦੂਰ ਲੋਹੇ ਦਾ ਜੰਗਲਾ ਹੈ। ਜੰਗਲੇ ਦੇ ਅੰਦਰ ਪੁਲਿਸ ਵਾਲੇ ਖੜ੍ਹੇ ਹਨ। ਜੰਗਲੇ ਤੋਂ ਬਾਹਰ ਵੇਖਣ ਵਾਲੇ ਝਾਤੀ ਮਾਰਦੇ ਤੁਰੇ ਜਾ ਰਹੇ ਹਨ। ਉੱਥੇ ਕਿਸੇ ਨੂੰ ਖਲੋਣ ਦੀ ਆਗਿਆ ਨਹੀਂ। ਅਸੀਂ ਵੀ ਮੱਠੀ ਮੱਠੀ ਚਾਲ ਸਾਹਮਣੇ ਵੇਖਦੇ ਜਾ ਰਹੇ ਸਾਂ। ਕੋਹੇਨੂਰ ਦੇ ਤਿੰਨ ਟੁਕੜੇ ਕੀਤੇ ਹੋਏ ਸਨ। ਉਹ ਮੱਥੇ 'ਤੇ ਪਹਿਨਣ ਵਾਲੇ ਤਾਜ ਵਿੱਚ ਜੜੇ ਹੋਏ ਹਨ। ਵਿਚਲਾ ਟੁਕੜਾ ਵੱਡਾ ਹੈ ਤੇ ਪਾਸਿਆਂ ਵਾਲੇ ਛੋਟੇ। ਹਜੇ ਵੀ ਉਸ ਦੀ ਤੇਜ਼ ਸੁਰਖ ਚਮਕ ਅੱਖਾਂ ਨੂੰ ਚੁੰਧਿਆ ਰਹੀ ਹੈ। ਕਿਹਾ ਨਹੀਂ ਜਾ ਸਕਦਾ ਕਿ ਰਾਤ ਦੇ ਹਨੇਰੇ ਵਿੱਚ ਉਸ ਦੀ ਚਮਕ ਕਿੰਨੀ ਤੇਜ਼ ਭਾਸਦੀ ਹੋਵੇਗੀ। ਉਸ ਹਾਲ ਤੋਂ ਬਾਹਰ ਨਿਕਲ ਆਉਣ ਪਿੱਛੋਂ ਹੋਰ ਕੁਝ ਵੇਖਣ ਲਈ ਦਿਲ ਨਾ ਮੰਨਿਆ। ਉਸੇ ਸਟੇਸ਼ਨ ਤੋਂ ਰੇਲ ਪਕੜੀ ਤੇ ਧਰਤੀ ਦੇ ਥੱਲੇ-ਥੱਲੇ ਸਾਊਥ ਹਾਲ ਆ ਉਤਰੇ। ਉਹ ਸਾਰੀ ਰਾਤ ਮੈਂ ਬਹੁਤ ਬੇਚੈਨ ਰਿਹਾ। ਇਤਿਹਾਸ ਦੇ ਇਸ ਹਿੱਸੇ ਦਾ ਲੇਖਕ ਹੋਣ ਦੇ ਕਾਰਨ ਉਹ ਸਾਰੀਆਂ ਮਾਰੂ ਘਟਨਾਵਾਂ ਅੱਖਾਂ ਅੱਗੇ ਘੁੰਮਦੀਆਂ ਰਹੀਆਂ। 9 ਜੁਲਾਈ ਨੂੰ ਕਰਤਾਰ ਕੌਰ ਵੀ ਆ ਗਈ। ਮੈਂ ਸਾਰੇ ਕਾਗਜ਼ ਮੁਕੰਮਲ ਕਰਕੇ ਦੇ ਆਇਆ ਸਾਂ। ਰਵਿੰਦਰ ਸਿੰਘ ਉਹਨਾਂ ਨੂੰ ਦਿੱਲੀ ਤੋਂ ਹਵਾਈ ਜਹਾਜ਼ 'ਤੇ ਚੜ੍ਹਾ ਆਇਆ ਤੇ ਮੈਂ ਅੱਗੇ ਏਅਰਪੋਰਟ 'ਤੇ ਲੈਣ ਗਿਆ ਹੋਇਆ ਸਾਂ। ਅੱਗੇ ਉਹਨਾਂ ਕਦੇ ਇਕੱਲਿਆਂ ਸਫ਼ਰ ਨਹੀਂ ਸੀ ਕੀਤਾ। ਉਹ ਬਹੁਤ ਘਬਰਾਏ ਹੋਏ ਸਨ। ਮੈਨੂੰ ਵੇਖ ਕੇ ਉਹਨਾਂ ਦੀ ਜਾਨ ਵਿੱਚ ਜਾਨ ਪਈ। ਸਰਦਾਰ ਸਵਰਨ ਸਿੰਘ ਦੀ ਕਾਰ ਵਿੱਚ ਬੈਠੇ ਤੇ ਅਸੀਂ ਗੁਰਦੁਆਰੇ ਪਹੁੰਚ ਗਏ। 27 ਜੁਲਾਈ ਨੂੰ ਅਸੀਂ ਮਹਾਰਾਜਾ ਦਲੀਪ ਸਿੰਘ ਦੀ ਸਮਾਧੀ ਵੇਖਣ ਗਏ। ਉਹ ਥਾਂ ਸਾਊਥ ਹਾਲ ਤੋਂ ਲਗਭਗ 95 ਮੀਲ ਦੂਰ ਹੈ।
ਕਾਰ ਸਰਦਾਰ ਸਵਰਨ ਸਿੰਘ ਸਿੱਧੂ ਦੀ ਸੀ। ਅਸੀਂ 7 ਜਣੇ ਸਫ਼ਰ ਕਰ ਰਹੇ ਸਾਂ। ਮੈਂ, ਮੇਰੀ ਪਤਨੀ, ਤਿੰਨ ਮੇਰੇ ਸਾਥੀ, ਸਰਦਾਰ ਸਵਰਨ ਸਿੰਘ ਤੇ ਇੱਕ ਉਸ ਦਾ ਰਿਸ਼ਤੇਦਾਰ। ਸੜਕ ਦੇ ਕਿਨਾਰੇ ਇੱਕ ਬਹੁਤ ਪੁਰਾਣਾ ਗਿਰਜਾ ਹੈ। ਚਰਚ ਦੇ ਤਿੰਨੀ ਪਾਸੇ ਕਬਰਾਂ ਹਨ ਤੇ ਮੁੱਖ ਦਰਵਾਜ਼ੇ ਦੇ ਸਾਹਮਣੇ ਖੁੱਲ੍ਹਾ ਮੈਦਾਨ। ਐਲਵੇਂਡਨ ਮਹਿਲ ਚਰਚ ਤੋਂ ਫਰਲਾਂਗ ਡੇਢ ਫਰਲਾਂਗ ਪਾਸੇ ਤੇ ਹੈ। ਚਰਚ ਦੇ ਮੁੱਖ ਦਰਵਾਜ਼ੇ ਤੋਂ ਤੁਰੀਏ ਤਾਂ ਸੱਜੇ ਹੱਥ ਪੌਣਾ ਕੁ ਮਰਲਾ ਥਾਂ ਸ਼ੇਰੇ ਪੰਜਾਬ ਦੇ ਪਰਿਵਾਰ ਦੇ ਤਿੰਨ ਜੀਅ ਮੱਲੀ ਬੈਠੇ ਹਨ। ਇਹ ਹਨ ਸਿੱਖਾਂ ਦਾ ਅੰਤਿਮ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ, ਉਸ ਦੀ ਮਹਾਰਾਣੀ ਬੰਬਾ ਮੂਲਰ ਤੇ ਉਹਨਾਂ ਦਾ ਛੋਟਾ ਪੁੱਤਰ ਐਡਵਰਡ ਦਲੀਪ ਸਿੰਘ। ਕਬਰਾਂ ਦੇ ਪੈਰਾਂ ਵੱਲ ਖਲੋ ਕੇ ਵੇਖੋ ਤਾਂ ਖੱਬੇ ਹੱਥ ਮਹਾਰਾਜਾ, ਵਿਚਕਾਰ ਮਹਾਰਾਣੀ ਤੇ ਸੱਜੇ ਹੱਥ ਉਹਨਾਂ ਦਾ ਛੋਟਾ ਪੁੱਤਰ ਸੁੱਤੇ ਪਏ ਹਨ। ਕਬਰਾਂ ਦੇ ਸਿਰਹਾਣੇ ਸਾਦਾ ਪੱਥਰ ਖੜ੍ਹੇ ਹਨ, ਜਿਨ੍ਹਾਂ ਉੱਤੇ ਲਿਖਿਆ ਹੈ ਮਹਾਰਾਜਾ ਦਲੀਪ ਸਿੰਘ ਬਹਾਦਰ, ਜਨਮ 4 ਸਤੰਬਰ 1838 ਈਸਵੀ ਤੇ ਚਲਾਣਾ 22 ਅਕਤੂਬਰ 1893 ਈਸਵੀ। ਮਹਾਰਾਣੀ ਬੰਬਾ ਮੂਲਰ, ਜਨਮ 6 ਜੁਲਾਈ 1848 ਈਸਵੀ ਤੇ ਚਲਾਣਾ 18 ਸਤੰਬਰ 1887 ਈਸਵੀ। ਸ਼ਹਿਜ਼ਾਦਾ ਐਲਬਰਟ ਐਡਵਰਡ ਦਲੀਪ ਸਿੰਘ, ਜਨਮ 20 ਅਗਸਤ 1879 ਈਸਵੀ ਤੇ ਚਲਾਣਾ 1 ਜੁਲਾਈ 1893 ਈਸਵੀ। ਤਿੰਨੇ ਕਬਰਾਂ ਉਦਾਲਿਓ ਗੋਰਿਆਂ ਦੀਆਂ ਕਬਰਾਂ ਵਿੱਚ ਘਿਰੀਆਂ ਹੋਈਆਂ ਹਨ। ਮਹਾਰਾਜੇ ਦੀ ਕਬਰ ਉੱਤੇ ਸੁੱਕੇ ਹੋਏ ਫੁੱਲ ਪਏ ਸਨ। ਪਤਾ ਨਹੀਂ ਕਿੰਨਾ ਚਿਰ ਪਹਿਲਾਂ ਕੋਈ ਪੰਜਾਬੀ ਉੱਥੇ ਗਿਆ ਹੋਵੇਗਾ ਤੇ ਉਹਨੇ ਆਪਣੀ ਸ਼ਰਧਾਂਜਲੀ ਭੇਟ ਕੀਤੀ ਹੋਵੇਗੀ। ਅਸਾਂ ਉਹ ਸੁੱਕੇ ਹੋਏ ਫੁੱਲ ਉੱਥੋਂ ਉਠਾ ਲਏ ਤੇ ਉਹਨਾਂ ਦੀ ਥਾਂ ਤਾਜ਼ੇ ਫੁੱਲ ਧਰ ਦਿੱਤੇ, ਜੋ ਅਸੀਂ ਸਾਊਥ ਹਾਲ ਤੋਂ ਲੈ ਕੇ ਗਏ ਸਾਂ। ਦਲੀਪ ਸਿੰਘ ਦੇ ਪੈਰਾਂ ਵੱਲ ਅਸੀਂ ਖਾਮੋਸ਼ ਖੜ੍ਹੇ ਸਾਂ, ਪਰ ਸਾਡੇ ਅਰਪਣ ਕੀਤੇ ਹੋਏ ਫੁੱਲ ਹੌਂਕੇ ਭਰ ਰਹੇ ਸਨ। ਮੇਰੇ ਅੰਦਰੋਂ ਇੱਕ ਹੂਕ ਨਿਕਲੀ, ਹੀਰਾ ਮਿੱਟੀ ਰੁਲ ਗਿਆ, ਕਿਸੇ ਕਦਰ ਨਾ ਜਾਣੀ। ਅਗਲੇ ਦਿਨ ਮੈਂ ਤੇ ਮੇਰੀ ਪਤਨੀ ਦੋਵੇਂ ਕੈਨੇਡਾ ਨੂੰ ਤੁਰ ਗਏ ਤੇ ਮੇਰੇ ਸਾਥੀ ਵਾਪਸ ਭਾਰਤ ਮੁੜ ਗਏ। ਇਸ ਫੇਰੀ ਵਿੱਚ ਅਸਾਂ ਇੰਗਲੈਂਡ ਦੇ ਹੇਠ ਲਿਖੇ ਥਾਵਾਂ ਤੇ ਕੀਰਤਨ ਕੀਤੇ: Wolverhampton, Southampton, Walsall, Birmingham, Dudley, Bradford, Coventry, Telford, Leamington, Barking, Smethwick, Southall. ਅੰਕ 49। 27 ਜੁਲਾਈ 1977 ਨੂੰ ਸਾਊਥ ਹਾਲ ਸਾਡਾ ਆਖਰੀ ਕੀਰਤਨ ਸੀ। ਸਟੇਜ ਉੱਤੇ ਮੈਂ ਦੱਸ ਦਿੱਤਾ ਕਿ ਮੈਂ ਹੁਣ ਕੈਨੇਡਾ ਬੱਚਿਆਂ ਕੋਲ ਜਾ ਰਿਹਾ ਹਾਂ ਤੇ ਮੇਰੇ ਸਾਥੀ ਵਾਪਸ ਦੇਸ਼ ਜਾ ਰਹੇ ਹਨ। ਅਰਦਾਸ ਪਿੱਛੋਂ ਬੈਡਫੋਰਡ ਗੁਰਦੁਆਰੇ ਦੇ ਪ੍ਰਧਾਨ ਸਰਦਾਰ ਚਰਨ ਸਿੰਘ ਬਿਲਗਾ ਉਚੇਚੇ ਮਿਲੇ। ਉਹਨਾਂ ਜ਼ੋਰ ਦੇ ਕੇ ਮੈਥੋਂ ਬਚਨ ਲਿਆ ਕਿ ਕੈਨੇਡਾ ਤੋਂ ਵਾਪਸੀ ਸਮੇਂ ਮੈਂ ਉਹਨਾਂ ਕੋਲ ਕੁਝ ਦਿਨ ਜ਼ਰੂਰ ਠਹਿਰਾਂ। ਇਸ ਤੋਂ ਪਹਿਲਾਂ ਸਰਦਾਰ ਹੁਸ਼ਿਆਰ ਸਿੰਘ ਸਾਊਥਹੈਂਪਟਨ, ਸਰਦਾਰ ਹਜੂਰਾ ਸਿੰਘ ਕੋਵੈਂਟਰੀ ਤੇ ਸਰਦਾਰ ਕੇਵਲ ਸਿੰਘ ਸਮੈਦਿਕ ਵਾਲਿਆਂ ਦੀ ਵੀ ਮੰਗ ਸੀ ਕਿ ਵਾਪਸੀ ਸਮੇਂ ਮੈਂ ਇੱਕ ਇੱਕ ਹਫ਼ਤਾ ਉਹਨਾਂ ਕੋਲ ਜ਼ਰੂਰ ਠਹਿਰਾਂ।
ਸਾਊਥ ਹਾਲ ਸਰਦਾਰ ਅਵਤਾਰ ਸਿੰਘ ਤੱਖਰ ਗ੍ਰੈਵਜ਼ੈਡ ਵਾਲੇ ਮਿਲ ਪਏ। ਪ੍ਰੇਮ ਅੱਗੇ ਨੇਮ ਨਹੀਂ। ਵਾਪਸੀ ਸਮੇਂ ਮੈਂ ਇੱਕ ਮਹੀਨਾ ਇੰਗਲੈਂਡ ਠਹਿਰਨ ਦਾ ਵਾਅਦਾ ਕਰ ਲਿਆ। 28 ਜੁਲਾਈ ਨੂੰ ਸ਼ਾਮ ਦੇ 4:30 ਵਜੇ ਅਸੀਂ ਲੰਡਨ ਤੋਂ ਚੱਲੇ ਤੇ 7.5 ਘੰਟੇ ਵਿੱਚ ਹਵਾਈ ਜਹਾਜ਼ ਟੋਰਾਂਟੋ ਜਾ ਉਤਰਿਆ। ਇਹ ਪੂਰਬੀ ਕੈਨੇਡਾ ਦਾ ਪੁਰਾਣਾ ਸ਼ਹਿਰ ਹੈ। ਰਕਬੇ ਦੇ ਲਿਹਾਜ਼ ਨਾਲ ਕੈਨੇਡਾ ਬਹੁਤ ਵੱਡਾ ਮੁਲਕ ਹੈ। ਰੂਸ ਤੋਂ ਪਿੱਛੋਂ ਇਸ ਦਾ ਸਥਾਨ ਹੈ। ਰਕਬੇ ਦੇ ਪੱਖੋਂ ਪਹਿਲਾ ਸਥਾਨ ਰੂਸ ਦਾ, ਦੂਸਰਾ ਕੈਨੇਡਾ, ਤੀਸਰਾ ਚੀਨ ਦਾ, ਚੌਥਾ ਯੂਨਾਈਟਿਡ ਸਟੇਟ ਅਮਰੀਕਾ USA ਦਾ, ਪੰਜਵਾਂ ਬ੍ਰਾਜ਼ੀਲ ਦਾ, ਛੇਵਾਂ ਆਸਟ੍ਰੇਲੀਆ ਦਾ ਤੇ ਸੱਤਵਾਂ ਭਾਰਤ ਦਾ। ਪਰ ਆਬਾਦੀ ਵੱਲੋਂ ਭਾਰਤ ਦਾ ਦੂਸਰਾ ਨੰਬਰ ਹੈ ਤੇ ਪਹਿਲਾ ਚੀਨ ਦਾ। ਚੜ੍ਹਦੇ ਤੋਂ ਲਹਿੰਦੇ ਤੱਕ ਕੈਨੇਡਾ ਦੀ ਲੰਬਾਈ ਲਗਭਗ 5000 ਮੀਲ ਹੈ। ਕੈਨੇਡਾ ਇੱਕ ਅਮੀਰ ਮੁਲਕ ਹੈ। ਉਸ ਦੀ ਵਧੇਰੇ ਅਮੀਰੀ ਉਸ ਦੇ ਜੰਗਲ ਹਨ ਤੇ ਅਮੀਰੀ ਦਾ ਕਾਰਨ ਹੈ ਉਸ ਦੀ ਥੋੜ੍ਹੀ ਆਬਾਦੀ, ਮਸਾਂ 2.5 ਕਰੋੜ ਦੇ ਕਰੀਬ। ਉਸ ਦੀ ਦੱਖਣੀ ਹੱਦ ਅਮਰੀਕਾ ਨਾਲ ਲੱਗਦੀ ਹੈ ਤੇ ਉੱਤਰ ਵੱਲ ਉਹ ਰੂਸ ਨਾਲ ਜਾ ਛੂੰਹਦਾ ਹੈ। ਟੋਰਾਂਟੋ ਸਾਡੇ ਵੱਡੇ ਲੜਕੇ ਰਵਿੰਦਰ ਸਿੰਘ ਦੀ ਲੜਕੀ ਬੀਬੀ ਗੁਰਿੰਦਰ ਕੌਰ ਹੈ। ਅੱਗੇ ਹਵਾਈ ਅੱਡੇ ਉੱਤੇ ਉਹ ਸਾਰਾ ਪਰਿਵਾਰ ਆਇਆ ਹੋਇਆ ਸੀ। ਇੱਥੋਂ ਤੱਕ ਕਿ ਬੀਬੀ ਦਾ ਕਾਕਾ ਮਿਲਪ੍ਰੀਤ ਸਿੰਘ, ਜੋ ਉਸ ਵੇਲੇ ਸਭੋ 14 ਦਿਨ ਦਾ ਸੀ, ਵੀ ਸਾਨੂੰ ਜੀ ਆਇਆਂ ਨੂੰ ਕਹਿਣ ਵਾਸਤੇ ਹਾਜ਼ਰ ਸੀ। ਅਸੀਂ ਦੋਵੇਂ ਸਾਰੇ ਪਰਿਵਾਰ ਨੂੰ ਗਲ ਲੱਗ ਕੇ ਮਿਲੇ ਤੇ ਫਿਰ ਵਾਰੀ-ਵਾਰੀ ਕਾਕੇ ਨੂੰ ਚੁੱਕਿਆ। ਉੱਥੇ ਅਸੀਂ ਇੱਕ ਹਫ਼ਤਾ ਰਹੇ। ਟੋਰਾਂਟੋ ਕਾਫੀ ਪੁਰਾਣਾ ਸ਼ਹਿਰ ਹੈ, ਇੱਕ ਬਹੁਤ ਵੱਡੀ ਝੀਲ ਦੇ ਕਿਨਾਰੇ ਉੱਤੇ। ਮਕਾਨ ਇੰਗਲੈਂਡ ਵਾਂਗ ਛੋਟੇ-ਛੋਟੇ ਹੀ ਹਨ। 2 ਦਿਨ ਕਾਰ ਉੱਤੇ ਘੁੰਮ ਕੇ ਸਾਰਾ ਸ਼ਹਿਰ ਵੇਖਿਆ। ਇੱਕ ਦਿਨ ਉੱਥੋਂ ਦਾ ਪ੍ਰਸਿੱਧ CN tower ਉੱਪਰ ਚੜ੍ਹ ਕੇ ਵੇਖਿਆ। ਇਸ ਵੇਲੇ ਇਹ ਦੁਨੀਆ ਭਰ ਵਿੱਚੋਂ ਉੱਚਾ ਟਾਵਰ ਹੈ। ਉਚਾਈ ਵਿੱਚ ਦੂਸਰਾ ਸਥਾਨ ਰੂਸ ਦੇ ਮਾਸਕੋ ਟਾਵਰ ਦਾ ਹੈ। ਉੱਪਰ ਚੜ੍ਹ ਕੇ ਹੇਠਾਂ ਝਾਤੀ ਮਾਰੀਏ ਤਾਂ ਕਾਰਾਂ ਦੀਆਂ ਸਲਾਈ ਦੀਆਂ ਡੱਬੀਆਂ ਜਿੱਡੀਆਂ ਨਜ਼ਰ ਆਉਂਦੀਆਂ ਹਨ। 30 ਜੁਲਾਈ ਨੂੰ ਅਸੀਂ ਸੰਸਾਰ ਪ੍ਰਸਿੱਧ ਨਿਆਗਰਾ ਫਾਲ ਵੇਖਣ ਗਏ। ਨਿਆਗਰਾ ਫਾਲ ਟੋਰਾਂਟੋ ਤੋਂ ਲਗਭਗ ਅੱਧੀ ਮੀਲ ਦੂਰ ਹੈ। ਘਰੋਂ ਅਸੀਂ ਸਵੇਰੇ 10:30 ਵਜੇ ਕਾਰ ਤੇ ਰਵਾਨਾ ਹੋਏ ਤੇ 1 ਵਜੇ ਉੱਥੇ ਜਾ ਪੁੱਜੇ। ਨਿਆਗਰਾ ਫਾਲ ਕੁਦਰਤ ਦਾ ਇੱਕ ਅਜੂਬਾ ਹੈ। ਵੇਖ ਕੇ ਬਸ ਇਹ ਕਹਿਣਾ ਪੈਂਦਾ ਹੈ, ਕਹੀਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਇੱਥੇ ਮਛਲੀਆਂ ਦਾ ਤਮਾਸ਼ਾ ਵੇਖਿਆ। ਇਸ ਧਰਤੀ ਦੇ ਸਰਦਾਰ ਦੇ ਇਸ਼ਾਰੇ ਉੱਤੇ ਸਮੁੰਦਰ ਦੇ ਜੀਵਨ ਕਿਸ ਤਰ੍ਹਾਂ ਨਾਚ ਕਰਦੇ ਹਨ। ਸ਼ਾਮ ਨੂੰ 6:30 ਵਜੇ ਅਸੀਂ ਵਾਪਸ ਘਰ ਪਰਤ ਆਏ। ਸਰਦਾਰ ਹਰਬੰਸ ਸਿੰਘ ਮੱਲੀ ਦੇ ਉੱਦਮ ਨਾਲ 31 ਜੁਲਾਈ ਨੂੰ ਐਤਵਾਰ ਮੈਂ ਟੋਰਾਂਟੋ ਗੁਰਦੁਆਰੇ ਵਿੱਚ ਲੈਕਚਰ ਦਿੱਤਾ। 3 ਅਗਸਤ ਨੂੰ ਬਾਅਦ ਦੁਪਹਿਰ 2:30 ਵਜੇ ਅਸੀਂ ਟੋਰਾਂਟੋ ਤੋਂ ਚੱਲੇ ਤੇ 4 ਘੰਟੇ ਦੀ ਉਡਾਨ ਪਿੱਛੋਂ ਕੈਲਗਰੀ ਪੁੱਜ ਗਏ। ਟੋਰਾਂਟੋ ਤੋਂ ਕੈਲਗਰੀ ਤਕਰੀਬਨ 2200 ਮੀਲ ਹੈ। ਅੱਗੋਂ ਸਾਰਾ ਪਰਿਵਾਰ ਏਅਰਪੋਰਟ ਉੱਤੇ ਆਇਆ ਹੋਇਆ ਸੀ। ਸਾਡਾ ਛੋਟਾ ਲੜਕਾ ਡਾਕਟਰ ਰਘਬੀਰ ਸਿੰਘ ਸੀਤਲ ਤੇ ਉਸ ਤੋਂ ਵੱਡੇ ਲੜਕੇ ਸੁਰਜੀਤ ਸਿੰਘ ਦੇ ਤਿੰਨੇ ਲੜਕੇ ਕੈਲਗਰੀ ਸਨ।
ਰਘਬੀਰ ਸਿੰਘ ਦੇ ਘਰ ਅਸੀਂ ਸਾਰਾ ਪਰਿਵਾਰ ਮਿਲ ਬੈਠੇ ਤਾਂ ਸਾਡੇ ਵਾਸਤੇ ਉੱਥੇ ਹੀ ਪੰਜਾਬ ਬਣ ਗਿਆ। 5 ਅਗਸਤ ਨੂੰ ਸਾਰਾ ਸ਼ਹਿਰ ਫਿਰ ਕੇ ਵੇਖਿਆ। ਕੈਲਗਰੀ 1871-72 ਈਸਵੀ ਵਿੱਚ ਵਸਿਆ ਨਵਾਂ ਸ਼ਹਿਰ ਹੈ, ਇਸ ਲਈ ਉਹ ਟੋਰਾਂਟੋ ਵਾਂਗ ਸੰਘਣਾ ਨਹੀਂ, ਮਕਾਨ ਖੁੱਲ੍ਹੇ ਹਨ ਤੇ ਵਿੱਚ ਵਿੱਚ ਖਾਲੀ ਥਾਂ ਛੱਡੇ ਹੋਏ ਹਨ। ਇੱਕ ਦਿਨ ਲਿਫਟ ਰਾਹੀਂ ਕੈਲਗਰੀ ਟਾਵਰ ਉੱਤੇ ਚੜ੍ਹੇ, ਸਾਰਾ ਸ਼ਹਿਰ ਪੈਰਾਂ ਥੱਲੇ ਨਜ਼ਰ ਆ ਰਿਹਾ ਸੀ। 7 ਅਗਸਤ ਨੂੰ ਛੋਟੇ ਪੁੱਤਰ ਤੇ ਪੋਤਰਿਆਂ ਨੇ ਰਲ ਕੇ ਮੇਰਾ ਜਨਮਦਿਨ ਮਨਾਇਆ। ਜ਼ਿੰਦਗੀ ਵਿੱਚ ਪਹਿਲੀ ਵਾਰ ਨਾ ਮੇਰੇ ਅਨਪੜ੍ਹ ਮਾਪਿਆਂ ਨੂੰ ਕਦੇ ਖਿਆਲ ਆਇਆ ਸੀ ਕਿ ਇਕਲੌਤੇ ਪੁੱਤਰ ਦਾ ਜਨਮਦਿਨ ਮਨਾਉਣਾ ਚਾਹੀਦਾ ਹੈ ਤੇ ਨਾ ਹੀ ਮੈਂ ਕਦੇ ਇਸ ਬਾਰੇ ਸੋਚਿਆ ਸੀ। ਪਰਿਵਾਰ ਵਿੱਚ ਬੈਠਿਆਂ ਮੈਂ ਕਿਹਾ, ਲਓ ਬਈ, ਜ਼ਿੰਦਗੀ ਦੀਆਂ 68 ਮੰਜ਼ਲਾਂ ਪੂਰੀਆਂ ਕਰਕੇ ਅੱਜ ਮੈਂ 69ਵੀਂ ਆਰੰਭ ਕਰ ਰਿਹਾ ਹਾਂ। ਮੇਰੀ ਪਤਨੀ ਸਰਦਾਰਨੀ ਕਰਤਾਰ ਕੌਰ ਮੇਰੀ ਹਾਨਣ ਹੀ ਹੈ। ਸ਼ਾਇਦ ਕੁਝ ਦਿਨ ਮਹੀਨਿਆਂ ਦਾ ਹੀ ਫਰਕ ਹੋਵੇ, ਪਰ ਉਹਨਾਂ ਦੀ ਜਨਮ ਤਰੀਕ ਉਹਨਾਂ ਦੇ ਮਾਪਿਆਂ ਨੂੰ ਯਾਦ ਨਹੀਂ ਹੈ, ਸੋ ਸਾਡੇ ਬੱਚਿਆਂ ਨੇ ਉਹਨਾਂ ਦਾ ਜਨਮ ਦਿਨ ਵੀ ਮੇਰੇ ਨਾਲ ਹੀ ਮਨਾ ਲਿਆ। 13 ਅਗਸਤ ਨੂੰ ਅਸੀਂ ਦੋਵੇਂ ਹਵਾਈ ਜਹਾਜ਼ ਰਾਹੀਂ ਵੈਨਕੂਵਰ ਜਾ ਉਤਰੇ। ਅੱਗੇ ਸਾਡਾ ਲੜਕਾ ਸੁਰਜੀਤ ਸਿੰਘ ਤੇ ਉਸ ਦੀ ਪਤਨੀ ਬੀਬੀ ਸਤਵੰਤ ਕੌਰ ਕਾਰ ਲੈ ਕੇ ਆਏ ਹੋਏ ਸਨ। 2 ਘੰਟੇ ਵੈਨਕੂਵਰ ਵਿੱਚ ਇੱਕ ਰਿਸ਼ਤੇਦਾਰ ਦੇ ਘਰ ਠਹਿਰ ਕੇ ਅਸੀਂ ਪੋਰਟ ਅਲਬਰਨੀ ਨੂੰ ਰਵਾਨਾ ਹੋ ਗਏ। ਵੈਨਕੂਵਰ ਸ਼ਹਿਰ ਤੋਂ ਥੋੜ੍ਹੀ ਦੂਰ ਅੱਗੇ ਸਮੁੰਦਰ ਦੀ ਚੌੜੀ ਖਾੜੀ ਹੈ, ਜੋ ਵੈਨਕੂਵਰ ਟਾਪੂ ਨੂੰ ਮੁਲਕ ਦੀ ਮੁੱਖ ਧਰਤੀ ਨਾਲੋਂ ਨਿਖੇੜਦੀ ਹੈ। ਵੈਨਕੂਵਰ ਸ਼ਹਿਰ ਖਾੜੀ ਦੇ ਪੂਰਬੀ ਕੰਢੇ ਉੱਤੇ ਹੈ ਤੇ ਵੈਨਕੂਵਰ ਟਾਪੂ ਖਾੜੀ ਤੋਂ ਲਹਿੰਦੇ ਪਾਸੇ। ਇੱਕ ਫੇਰੀ ਰਾਹੀਂ ਸਣੇ ਕਾਰ ਖਾੜੀ ਪਾਰ ਕਰਕੇ ਅਸੀਂ ਸੜਕ ਤੇ ਜਾ ਚੜ੍ਹੇ, ਜੋ ਜੰਗਲ ਤੇ ਛੋਟੀਆਂ-ਛੋਟੀਆਂ ਪਹਾੜੀਆਂ ਵਿੱਚ ਦੀ ਸੱਪ ਵਾਂਗ ਵਲ ਖਾਂਦੀ ਜਾ ਰਹੀ ਹੈ। ਅੱਧੀ ਰਾਤ ਦੇ ਕਰੀਬ ਅਸੀਂ ਪੋਰਟ ਅਲਬਰਨੀ ਜਾ ਪਹੁੰਚੇ। 15 ਅਗਸਤ ਨੂੰ ਅਸੀਂ ਮੈਕਮਿਲਨ ਪਾਰਕ ਵੇਖਣ ਗਏ। ਪੋਰਟ ਅਲਬਰਨੀ ਤੋਂ 12 ਮੀਲ ਦੂਰ ਸੜਕ ਦੇ ਕਿਨਾਰੇ ਜੰਗਲ ਵਿੱਚ ਪੁਰਾਣੇ ਦਰਖਤ ਖੜ੍ਹੇ ਹਨ। ਸਭ ਤੋਂ ਮੋਟਾ ਦਰਖਤ ਜੋ ਵੇਖਿਆ, ਉਹ 300 ਫੁੱਟ ਉੱਚਾ ਤੇ 35-36 ਫੁੱਟ ਲਪੇਟ ਦਾ ਸੀ। 20-25 ਫੁੱਟ ਲਪੇਟ ਦੇ ਹੋਰ ਕਈ ਦਰਖਤ ਖੜ੍ਹੇ ਸਨ। ਕਈਆਂ ਦੀ ਉਮਰ 800 ਸਾਲ ਤੋਂ ਵਧੇਰੇ ਸੀ। ਦਰਖਤ ਬਿਲਕੁਲ ਸਿੱਧੇ ਸਨ, ਜਿਨ੍ਹਾਂ ਦੀ ਲੱਕੜੀ ਬੜੀ ਸਖਤ ਹੈ। ਪੋਰਟ ਅਲਬਰਨੀ ਲੱਕੜੀ ਦਾ ਬਹੁਤ ਵੱਡਾ ਕਾਰਖਾਨਾ ਹੈ। ਇੱਕ ਦਿਨ ਉਹ ਵੀ ਵੇਖਿਆ। ਸੁਰਜੀਤ ਸਿੰਘ ਦੇ ਘਰ ਤੋਂ ਥੋੜ੍ਹੀ ਦੂਰ ਸਰਦਾਰ ਹਰਚੰਦ ਸਿੰਘ ਦਾ ਘਰ ਹੈ। ਉਹਨਾਂ ਦੀ ਵੱਡੀ ਲੜਕੀ ਬੀਬੀ ਸੁਖਿੰਦਰ ਕੌਰ ਸਾਡੀ ਪੋਤਰਿਓ ਨੂੰਹ ਹੈ। ਲੜਕੀ ਬਹੁਤ ਸਮਝਦਾਰ ਹੈ। ਉਹ ਸਾਰਾ ਪਰਿਵਾਰ ਹੀ ਬੜਾ ਪਿਆਰ ਵਾਲਾ ਹੈ। ਰਿਸ਼ਤੇ ਵਿੱਚ ਬਜ਼ੁਰਗ ਹੋਣ ਦੇ ਕਾਰਨ ਉਹਨਾਂ ਸਾਡਾ ਬਹੁਤ ਆਦਰ ਮਾਣ ਕੀਤਾ। ਪੋਰਟ ਅਲਬਰਨੀ ਤੋਂ ਕੈਲਗਰੀ ਤੱਕ ਵਾਪਸੀ ਸਫ਼ਰ ਅਸਾਂ ਕਾਰ ਉੱਤੇ ਕੀਤਾ। ਮੈਂ ਕੈਨੇਡਾ ਦੀ ਧਰਤੀ ਵੇਖਣਾ ਚਾਹੁੰਦਾ ਸਾਂ। ਅਸੀਂ ਦੋਵੇਂ ਜੀ, ਸੁਰਜੀਤ ਸਿੰਘ, ਉਸਦੀ ਪਤਨੀ ਤੇ ਉਹਨਾਂ ਦੀਆਂ ਦੋਵੇਂ ਲੜਕੀਆਂ, 20 ਅਗਸਤ ਨੂੰ ਸਵੇਰੇ 5 ਵਜੇ ਪੋਰਟ ਅਲਬਰਨੀ ਤੋਂ ਚੱਲ ਪਏ। ਕਾਰ ਸੁਰਜੀਤ ਸਿੰਘ ਚਲਾ ਰਿਹਾ ਸੀ। ਪੂਰੇ 18 ਘੰਟੇ ਸਫ਼ਰ ਕਰਕੇ ਰਾਤ 11 ਵਜੇ ਅਸੀਂ ਕੈਲਗਰੀ ਘਰ ਜਾ ਪੁੱਜੇ। ਇਸ 8-9 ਮੀਲ ਸਫ਼ਰ ਵਿੱਚ ਪੰਜਾਬ ਵਰਗੀ ਪੱਧਰ ਧਰਤੀ ਕਿਤੇ ਨਜ਼ਰ ਨਾ ਆਈ। ਸਾਰਾ ਇਲਾਕਾ ਪਹਾੜੀ ਹੈ। 24 ਅਗਸਤ ਨੂੰ ਰਾਤ ਦੇ 10 ਵਜੇ ਸਾਡੇ ਪੋਤਰੇ ਚਰਨਜੀਤ ਸਿੰਘ ਦੇ ਘਰ ਲੜਕਾ ਹੋਇਆ। ਉਸ ਦੇ ਆਉਣ ਨਾਲ ਅਸੀਂ ਪੜਦਾਦਾ ਪੜਦਾਦੀ ਬਣ ਗਏ। ਕੈਨੇਡਾ ਦੇ ਕਾਨੂੰਨ ਅਨੁਸਾਰ ਹਰ ਬੱਚੇ ਦਾ ਜਨਮ ਹਸਪਤਾਲ ਵਿੱਚ ਹੋਣਾ ਲਾਜ਼ਮੀ ਹੈ। ਅਗਲੇ ਦਿਨ ਸ਼ਾਮ ਨੂੰ ਅਸੀਂ ਸਾਰਾ ਪਰਿਵਾਰ ਕਾਕੇ ਨੂੰ ਵੇਖਣ ਗਏ। ਦੋਵੇਂ ਮਾਂ ਪੁੱਤ ਠੀਕ ਠਾਕ ਸਨ। ਜਿੰਨੀ ਸੰਭਾਲ ਬੱਚੇ ਤੇ ਜੱਚਾ ਦੀ ਕੈਨੇਡਾ ਵਿੱਚ ਕੀਤੀ ਜਾਂਦੀ ਹੈ, ਅਸੀਂ ਸੋਚ ਵੀ ਨਹੀਂ ਸਕਦੇ। ਬੱਚੇ ਦੀ ਸਿਹਤ ਠੀਕ ਸੀ, ਇਸ ਵਾਸਤੇ 30 ਅਗਸਤ ਨੂੰ ਹੀ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਤੇ ਉਹ ਸਵੇਰੇ 10 ਵਜੇ ਘਰ ਆ ਗਏ। ਫਿਰ ਅਸਾਂ ਕਾਕੇ ਨੂੰ ਗੋਦੀ ਵਿੱਚ ਲੈ ਕੇ ਵੇਖਿਆ। ਉਸੇ ਸ਼ਾਮ ਅਸੀਂ ਕੈਲਗਰੀ ਤੋਂ ਲੰਡਨ ਨੂੰ ਰਵਾਨਾ ਹੋ ਗਏ। ਕੈਲਗਰੀ ਤੋਂ ਜਹਾਜ਼ ਰਾਤ ਦੇ 9 ਵਜੇ ਉੱਡਿਆ ਤੇ 31 ਅਗਸਤ ਨੂੰ ਸਵੇਰੇ ਲੰਡਨ ਆ ਉਤਰਿਆ। ਅੱਗੇ ਸਰਦਾਰ ਸਵਰਨ ਸਿੰਘ ਤੇ ਕੁਝ ਹੋਰ ਸੱਜਣ ਹਵਾਈ ਅੱਡੇ ਉੱਤੇ ਆਏ ਹੋਏ ਸਨ। 2 ਦਿਨ ਅਸੀਂ ਸਰਦਾਰ ਸਵਰਨ ਸਿੰਘ ਦੇ ਘਰ ਰਹੇ। ਉਹ ਸਾਰੇ ਪਰਿਵਾਰ ਨਾਲ ਸਾਡਾ ਆਪਣਾ ਪਰਿਵਾਰ ਵਾਂਗ ਮੋਹ ਹੈ। ਤੀਸਰੇ ਦਿਨ ਬੈਡਫੋਰਡ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਆ ਗਏ ਤੇ ਅਸੀਂ ਦੋਵੇਂ ਉੱਥੇ ਚਲੇ ਗਏ। ਪਹਿਲਾ ਹਫ਼ਤਾ ਮੈਂ ਉੱਥੇ ਲੈਕਚਰ ਦਿੱਤੇ। ਢਾਡੀ ਬਣਨ ਤੋਂ ਪਹਿਲਾਂ ਮੈਂ ਕਦੇ-ਕਦਾਈ ਸਟੇਜ ਤੇ ਲੈਕਚਰ ਦਿਆ ਕਰਦਾ ਸਾਂ ਜਾਂ ਕਵਿਤਾ ਪੜ੍ਹਦਾ ਸਾਂ, ਉਹ ਵੀ ਸਾਲ ਵਿੱਚ 2-4 ਵਾਰ ਹੀ। ਕਸੂਰ ਗੁਰਪੁਰਬ ਵੇਖਣ ਜਾਣਾ ਤੇ ਘੰਟਾ ਅੱਧਾ ਘੰਟਾ ਲੈਕਚਰ ਝਾੜ ਛੱਡਣਾ। ਢਾਡੀ ਬਣਨ ਪਿੱਛੋਂ ਸਿਰਫ 2-4 ਵਾਰ ਹੀ ਅਜਿਹਾ ਸਮਾਂ ਆਇਆ ਜਾਂ ਮੈਨੂੰ ਇਕੱਲੇ ਨੂੰ ਲੈਕਚਰ ਦੇਣੇ ਪਏ। ਢਾਡੀ ਜਥੇ ਨਾਲ ਲੈਕਚਰ ਦੇਣਾ ਤੇ ਇਕੱਲਿਆਂ ਲੈਕਚਰ ਦੇਣਾ ਬਿਲਕੁਲ ਵੱਖਰੇ ਹੁਨਰ ਹਨ। ਢਾਡੀ ਜਥੇ ਨਾਲ ਇੱਕ ਪ੍ਰਸੰਗ ਚੱਲ ਰਿਹਾ ਹੁੰਦਾ ਹੈ, ਉਸ ਦੇ ਦਾਇਰੇ ਦੇ ਅੰਦਰ ਰਹਿ ਕੇ ਵਿਆਖਿਆ ਕਰਨੀ ਪੈਂਦੀ ਹੈ। ਇਕੱਲਿਆਂ ਇੱਕ ਨਿਸ਼ਾਨਾ ਮਿੱਥ ਕੇ ਆਪ ਉਸ ਨਾਲ ਲੜੀ ਜੋੜਨੀ ਪੈਂਦੀ ਹੈ, ਜਿਵੇਂ ਸਰੋਤੇ ਦੀ ਸੁਰਤ ਉਸ ਨਾਲ ਬੱਝੀ ਰਹੇ। ਢਾਡੀ ਜਥੇ ਨਾਲ ਲੈਕਚਰ ਦੇਣ ਦਾ ਮੇਰਾ 42-43 ਸਾਲ ਦਾ ਤਜਰਬਾ ਸੀ। ਹੁਣ ਮੈਨੂੰ ਯਕਦਮ ਨਵਾਂ ਢੰਗ ਅਪਣਾਉਣਾ ਪੈ ਗਿਆ। 1-2 ਦਿਨ ਤਾਂ ਮੈਨੂੰ ਕੁਝ ਝਿਜਕ ਪ੍ਰਤੀਤ ਹੋਈ ਤੇ ਫਿਰ ਝਾਕਾ ਲਹਿ ਗਿਆ। ਸਿਰਫ ਇੰਨਾ ਹੀ ਫਰਕ ਰਹਿ ਗਿਆ ਕਿ ਢਾਡੀ ਜਥੇ ਨਾਲ ਜਦੋਂ ਸਾਥੀ ਵਾਰ ਗਾਉਂਦੇ ਸਨ, ਮੈਂ ਸਾਹ ਲੈ ਲੈਂਦਾ ਸਾਂ, ਪਰ ਹੁਣ 1.5-2 ਘੰਟੇ ਲਗਾਤਾਰ ਬੋਲਣਾ ਪੈਂਦਾ ਸੀ। ਇੱਥੋਂ ਦੀਆਂ ਸੰਗਤਾਂ ਨੇ ਮੈਨੂੰ ਪਹਿਲਾਂ ਢਾਡੀ ਜਥੇ ਨਾਲ ਨਹੀਂ ਸੀ ਸੁਣਿਆ, ਸੋ ਉਹਨਾਂ ਦਾ ਪਿਆਰ ਤੇ ਪਸੰਦ ਕਰਨਾ ਸੁਭਾਵਿਕ ਸੀ। ਅਗਲੇ 4 ਦਿਨ ਮੈਨੂੰ ਸਾਊਥਹੈਂਪਟਨ ਜਾਣਾ ਪੈ ਗਿਆ। ਉੱਥੇ ਮੈਂ ਪਹਿਲਾਂ ਇੱਕ ਹਫ਼ਤਾ ਢਾਡੀ ਜਥੇ ਸਮੇਤ ਲੈਕਚਰ ਕਰ ਗਿਆ ਸਾਂ। ਉੱਥੋਂ ਦੇ ਪ੍ਰਧਾਨ ਸਰਦਾਰ ਹੁਸ਼ਿਆਰ ਸਿੰਘ ਗਰੇਵਾਲ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ, ਕਾਰ ਲੈ ਕੇ ਆ ਪੁੱਜੇ। ਇਸ ਵਾਰ ਅਸੀਂ ਦੋਵੇਂ ਠਹਿਰੇ ਵੀ ਉਹਨਾਂ ਦੇ ਘਰ। ਅਸਾਂ ਇਉਂ ਮਹਿਸੂਸ ਕੀਤਾ ਜਿਵੇਂ ਆਪਣੇ ਪਰਿਵਾਰ ਵਿੱਚ ਹੀ ਹੁੰਦੇ ਹਾਂ। ਗੁਰੂ ਮਹਾਰਾਜ ਦੀ ਕਿਰਪਾ, ਇੱਥੇ ਵੀ ਸੰਗਤਾਂ ਨੇ ਮੈਨੂੰ ਬੜੇ ਪਿਆਰ ਨਾਲ ਸੁਣਿਆ, ਮੇਰਾ ਹੌਸਲਾ ਹੋਰ ਵੱਧ ਗਿਆ। ਅਗਲਾ ਹਫ਼ਤਾ ਗ੍ਰੇਵਜ਼ੈਡ ਸੀ। ਸੰਗਤਾਂ ਨੇ ਇੱਥੇ ਵੀ ਬੜਾ ਪਿਆਰ ਕੀਤਾ। ਇੱਥੇ ਅਸੀਂ ਸਰਦਾਰ ਅਵਤਾਰ ਸਿੰਘ ਤੱਖਰ ਦੇ ਘਰ ਠਹਿਰੇ। ਇੱਥੋਂ ਇੱਕ ਦਿਨ ਅਸੀਂ ਗ੍ਰੈਸ ਗਏ। ਇਹ ਨਗਰ ਗ੍ਰੈਵਜ਼ੈਡ ਦੇ ਸਾਹਮਣੇ ਦਰਿਆ ਦੇ ਦੂਸਰੇ ਪਾਸੇ ਹੈ। ਸੜਕ ਦਰਿਆ ਦੇ ਹੇਠ ਦੀ ਸੁਰੰਗ ਰਾਹੀਂ ਹੈ। ਉੱਥੇ ਕੁਝ ਰਿਸ਼ਤੇਦਾਰਾਂ ਕਸ਼ਮੀਰ ਸਿੰਘ ਸੰਧੂ, ਭਜਨ ਸਿੰਘ ਢਿੱਲੋਂ, ਸਵਰਨ ਸਿੰਘ ਬਿਲਗਾ ਨੂੰ ਮਿਲ ਕੇ ਰਾਤ ਫਿਰ ਗ੍ਰੈਵਜ਼ੈਡ ਆ ਗਏ। ਇੱਥੇ ਹੀ ਸਰਦਾਰ ਸੁਰਜੀਤ ਸਿੰਘ ਨਾਲ ਮੇਲ ਮਿਲਾਪ ਹੋਇਆ। ਉਸ ਸਾਰੇ ਪਰਿਵਾਰ ਨੇ ਬਹੁਤ ਪਿਆਰ ਕੀਤਾ। ਉਹਨਾਂ ਸਿੱਖ ਇਤਿਹਾਸ ਬਾਰੇ ਕੁਝ ਦੁਰਲੱਭ ਕਿਤਾਬਾਂ ਦਿੱਤੀਆਂ।
ਅਗਲੇ ਕੁਝ ਦਿਨ ਵੁਲਵਰਹੈਂਪਟਨ ਗੁਜ਼ਾਰੇ। ਉੱਥੇ ਸਾਰੇ ਮਿੱਤਰਾਂ ਨੂੰ ਮਿਲ ਕੇ ਬੜੀ ਖੁਸ਼ੀ ਹੋਈ। ਇੱਕ ਦਿਨ ਸਰਦਾਰ ਬਲਬੀਰ ਸਿੰਘ ਦੇ ਘਰ ਰਹੇ। ਆਖਰੀ ਹਫ਼ਤਾ ਸਮੈਦਿਕ ਸੀ। ਸਾਊਥ ਹਾਲ ਤੋਂ ਦੂਸਰੀ ਥਾਂ ਇੱਥੇ ਦੀਵਾਨ ਵਿੱਚ ਸੰਗਤਾਂ ਦੀ ਹਾਜ਼ਰੀ ਹੁੰਦੀ ਹੈ। ਇੱਥੋਂ ਦੇ ਟਰੱਸਟੀ ਸਰਦਾਰ ਕੇਵਲ ਸਿੰਘ ਬਹੁਤ ਹੀ ਪ੍ਰੇਮ ਵਾਲੇ ਸੱਜਣ ਹਨ। ਇਹ ਸਟੇਜ ਮੇਰੇ ਵਾਸਤੇ ਇੱਕ ਕਿਸਮ ਦਾ ਇਮਤਿਹਾਨ ਦੀ ਥਾਂ ਸੀ। ਭਾਰਤ ਤੋਂ ਕੋਈ ਵੀ ਰਾਗੀ, ਢਾਡੀ ਜਾਂ ਪ੍ਰਚਾਰਕ ਜਾਵੇ, ਇੱਥੇ ਜ਼ਰੂਰ ਹਾਜ਼ਰੀ ਭਰੇਗਾ। ਅਸੀਂ ਵੀ ਇੱਥੇ ਇੱਕ ਹਫ਼ਤਾ ਕੀਰਤਨ ਕਰ ਗਏ ਸਾਂ। ਫਿਰ ਪੰਥ ਦੇ ਮਹਾਨ ਵਿਦਵਾਨ ਗਿਆਨੀ ਸੰਤ ਸਿੰਘ ਮਸਕੀਨ ਮੈਥੋਂ ਪਹਿਲਾਂ ਹਫ਼ਤਾ ਇੱਥੇ ਸਨ। ਉਹ ਐਤਵਾਰ ਸਮਾਪਤ ਕਰਕੇ ਗਏ ਤੇ ਸੋਮਵਾਰ ਮੈਂ ਹਾਜ਼ਰ ਹੋਇਆ। ਇੱਥੇ ਮੈਂ 6 ਦਿਨ ਲੈਕਚਰ ਕੀਤੇ। ਗੁਰੂ ਮਹਾਰਾਜ ਨੇ ਬਿਰਧ ਬਾਣੇ ਦੀ ਲਾਜ ਰੱਖ ਲਈ। ਸੰਗਤਾਂ ਨੇ ਇੰਨਾ ਪਿਆਰ ਸਤਿਕਾਰ ਕੀਤਾ ਜਿਸ ਦੀ ਮੈਨੂੰ ਆਸ ਨਹੀਂ ਸੀ। ਮੇਰਾ ਵਿਸ਼ਵਾਸ ਹੈ ਗੁਰੂ ਚਾਹੇ ਤਾਂ ਮੇਰੇ ਵਰਗੇ ਅਣਜਾਣ ਨੂੰ ਵੀ ਮਾਣ ਬਖਸ਼ ਸਕਦਾ ਹੈ। ਜਿੱਥੇ ਜਿੱਥੇ ਮੈਂ ਪਹਿਲਾਂ ਢਾਡੀ ਜਥੇ ਨਾਲ ਗਿਆ ਸਾਂ, ਉਹਨਾਂ ਸਾਰਿਆਂ ਦੀ ਚਾਅ ਸੀ ਕਿ ਮੈਂ ਇਕੱਲਾ ਵੀ ਉੱਥੇ ਹਫ਼ਤਾ ਹਫ਼ਤਾ ਸੰਗਤਾਂ ਦੇ ਦਰਸ਼ਨ ਕਰਾਂ, ਪਰ ਘਰ ਦੀ ਤਾਂਘ ਛੇਤੀ ਵਾਪਸ ਲੈ ਆਈ। ਅਸੀਂ 2 ਅਕਤੂਬਰ 1977 ਨੂੰ ਸ਼ਾਮ ਨੂੰ ਲੰਡਨ ਤੋਂ ਚੱਲੇ ਤੇ ਅਗਲੇ ਦਿਨ ਦਿੱਲੀ ਆ ਪੁੱਜੇ। ਅੰਕ 50। ਕਦੇ ਮੈਂ ਇੱਕ ਗੀਤ ਲਿਖਿਆ ਸੀ, ਜੇਕਰ ਮੈਨੂੰ ਰਜਵੀਂ ਰੋਟੀ ਦਿੰਦਾ ਮੇਰਾ ਦੇਸ, ਤਾਂ ਮੈਂ ਕਿਉਂ ਜਾਂਦਾ ਪਰਦੇਸ। ਇਹ ਗੱਲ ਮੇਰੇ ਪਰਿਵਾਰ ਨਾਲ ਵਾਪਰੀ। ਪਹਿਲਾਂ ਰਘਬੀਰ ਸਿੰਘ ਗਿਆ, ਫਿਰ ਸੁਰਜੀਤ ਸਿੰਘ ਵੀ ਚਲਾ ਗਿਆ। ਸਾਡੇ ਕੋਲ ਰਹਿ ਗਿਆ ਰਵਿੰਦਰ ਸਿੰਘ, ਪਰ ਉਹ ਇੱਥੇ ਸਫਲ ਨਾ ਹੋਇਆ। ਉਸ ਦੀ ਲੜਕੀ ਗੁਰਿੰਦਰ ਕੌਰ ਨੇ ਮਾਂ-ਪਿਓ ਦੇ ਕਾਗਜ਼ ਭਰ ਦਿੱਤੇ। ਕਾਨੂੰਨ ਅਨੁਸਾਰ ਉਹਨਾਂ ਨੂੰ ਵੀਜ਼ਾ ਮਿਲ ਗਿਆ। 26 ਦਸੰਬਰ 1978 ਨੂੰ ਰਵਿੰਦਰ ਸਿੰਘ, ਉਸ ਦੀ ਪਤਨੀ ਬੀਬੀ ਅਮਰਜੀਤ ਕੌਰ ਤੇ ਉਹਨਾਂ ਦੀਆਂ ਛੋਟੀਆਂ ਦੋਵੇਂ ਲੜਕੀਆਂ ਕੈਨੇਡਾ ਜਾ ਪੁੱਜੇ। ਪਿੱਛੇ ਰਹਿ ਗਿਆ ਉਹਨਾਂ ਦਾ ਇੱਕੋ ਇੱਕ ਲੜਕਾ ਹਰਿੰਦਰ ਸਿੰਘ। 23 ਜੁਲਾਈ 1979 ਨੂੰ ਉਹ ਵੀ ਕੈਨੇਡਾ ਜਾ ਪਹੁੰਚਾ। ਪਿੱਛੇ ਸੀਤਲ ਭਵਨ ਵਿੱਚ ਰਹਿ ਗਏ ਮੈਂ ਤੇ ਮੇਰੀ ਜੀਵਨ ਸਾਥਣ ਕਰਤਾਰ ਕੌਰ। ਲੜਕੀ ਆਪਣੇ ਘਰ ਆਪਣੇ ਪਰਿਵਾਰ ਵਿੱਚ ਸੁਖੀ ਹੈ। ਮਜਬੂਰਨ ਕੋਠੀ ਦੇ 3 ਭਾਗ ਅਸਾਂ ਕਿਰਾਏ ਤੇ ਦੇ ਦਿੱਤੇ ਤੇ ਇੱਕ ਪੋਰਸ਼ਨ ਆਪਣੇ ਪਾਸ ਰੱਖ ਲਿਆ। ਨਿੱਕੇ ਵੱਡੇ 10 ਕਮਰਿਆਂ ਦੇ 500 ਗਜ ਦੇ ਪੋਰਸ਼ਨ ਵਿੱਚ ਅਸੀਂ ਦੋਵੇਂ ਜੀ ਉਦਾਸ ਰਹਿਣ ਲੱਗੇ। ਯਾਦ ਰਹੇ, ਨਿਰੀ ਰੋਟੀ ਦੀ ਬੇਫਿਕਰੀ ਹੀ ਆਦਮੀ ਨੂੰ ਸੁਖੀ ਨਹੀਂ ਰੱਖ ਸਕਦੀ। ਇਕੱਲ ਤੇ ਵਿਹਲ ਵੀ ਦੋ ਵੱਡੀਆਂ ਮੁਸੀਬਤਾਂ ਹਨ। ਵਿਹਲ ਤੋਂ ਅਸੀਂ ਬਚੇ ਹੋਏ ਹਾਂ। ਮੈਂ ਹਰ ਵੇਲੇ ਕੁਝ ਨਾ ਕੁਝ ਲਿਖਦਾ ਪੜ੍ਹਦਾ ਰਹਿੰਦਾ ਹਾਂ ਤੇ ਸਰਦਾਰਨੀ ਘਰ ਦੇ ਨਿੱਕੇ ਨਿੱਕੇ ਕੰਮਾਂ ਵਿੱਚ ਰੁੱਝੇ ਰਹਿੰਦੇ ਹਨ। ਉਹ ਬੜੇ ਹੌਸਲੇ ਵਾਲੇ ਹਨ, ਪਰ ਜਦੋਂ ਮੈਂ 2-4 ਦਿਨ ਬਾਹਰ ਕੀਰਤਨ ਕਰਨ ਚਲਾ ਜਾਂਦਾ ਹਾਂ ਤਾਂ ਉਹ ਇਕੱਲੇ ਬਹੁਤ ਉਦਾਸ ਹੋ ਜਾਂਦੇ ਹਨ। ਕਈ ਵਾਰ ਉਹ ਖਿਝ ਕੇ ਕਹਿਣਗੇ, ਹੁਣ ਤੁਹਾਨੂੰ ਕਿਸ ਚੀਜ਼ ਦੀ ਥੋੜ ਹੈ, ਸਾਡੇ ਖਰਚਾ ਜੋਗਾ ਸਾਨੂੰ ਬੈਠਿਆਂ ਬਿਠਾਇਆ ਮਿਲ ਜਾਂਦਾ ਹੈ, ਪੁੱਤਰ ਪੋਤਰੇ ਸਾਰੇ ਹਜ਼ਾਰਾਂ ਮੂੰਹੀਂ ਕਮਾਉਂਦੇ ਨੇ, ਫਿਰ ਤੁਹਾਥੋਂ ਬਹਿ ਕੇ ਆਰਾਮ ਦੀ ਰੋਟੀ ਨਹੀਂ ਖਾਧੀ ਜਾਂਦੀ। ਬਹੁਤ ਹੱਦ ਤੱਕ ਗੱਲ ਉਹਨਾਂ ਦੀ ਠੀਕ ਹੈ, ਪਰ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਕਿ ਮੇਰੇ ਅੰਦਰ ਇੱਕ ਲਗਨ ਹੈ ਜੋ ਆਰਾਮ ਨਾਲ ਨਹੀਂ ਬਹਿਣ ਦਿੰਦੀ। ਮਨੁੱਖ ਦੋ ਕਾਰਨਾਂ ਕਰਕੇ ਕੰਮ ਕਰਦਾ ਹੈ, ਜਾਂ ਲੋੜ ਬਦਲੇ ਜਾਂ ਲਗਨ ਕਾਰਨ। ਲੋੜ ਪੂਰੀ ਹੋ ਗਈ ਤਾਂ ਉਹਨੇ ਕੰਮ ਛੱਡ ਦਿੱਤਾ, ਪਰ ਜਿਸ ਦੇ ਅੰਦਰ ਲਗਨ ਹੈ ਉਹ ਕੀ ਕਰੇ? ਉਹਨੂੰ ਤਾਂ ਚੱਲਦੇ ਸਰੀਰ ਤੱਕ ਕੰਮ ਕਰਨਾ ਹੀ ਪਵੇਗਾ। ਮੇਰੇ ਅੰਦਰ ਦੀ ਲਿਖਣ ਪੜ੍ਹਨ ਦੀ ਤੇ ਲੈਕਚਰ ਦੇਣ ਦੀ ਲਗਨ ਹੈ, ਸੋ ਮੇਰੀ ਖੁਸ਼ੀ ਇਸੇ ਵਿੱਚ ਹੈ। ਇੰਗਲੈਂਡ ਤੋਂ ਫਿਰ ਸ਼ਰਧਾਲੂਆਂ ਦੀਆਂ ਚਿੱਠੀਆਂ ਆਉਣ ਲੱਗ ਪਈਆਂ। ਮੇਰਾ ਵੀ ਜੀਅ ਲਲਚਾ ਆਇਆ। ਸਰਦਾਰਨੀ ਨੂੰ ਲੱਲੇ ਪੋਪੇ ਲਾ ਕੇ ਮੈਂ ਮਨਾ ਲਿਆ ਤੇ 3 ਮਹੀਨਿਆਂ ਦੀ ਛੁੱਟੀ ਮਨਜ਼ੂਰ ਕਰਾ ਲਈ।
ਇਹ ਸਾਡੀ ਇੰਗਲੈਂਡ ਦੀ ਦੂਸਰੀ ਫੇਰੀ ਸੀ। ਜੱਥੇ ਸਮੇਤ ਮੈਂ 4 ਅਗਸਤ 1980 ਨੂੰ ਲੰਡਨ ਪੁੱਜਾ। ਵਧੇਰੇ ਕੀਰਤਨ ਅਸੀਂ ਵੁਲਵਰਹੈਂਪਟਨ ਹੀ ਕੀਤੇ। ਬਾਕੀ ਗ੍ਰੇਵਜ਼ੈਂਡ, ਸਾਊਥਹੈਂਪਟਨ, ਵਾਲਸਲ, ਕੋਵੈਂਟਰੀ, ਬਰਮਿੰਘਮ, ਬ੍ਰੈਡਫੋਰਡ, ਸਮੈਦਿਕ ਇੱਕ ਇੱਕ ਹਫ਼ਤਾ ਲਾਇਆ। ਸਾਊਥ ਹਾਲ ਸਿਰਫ ਇੱਕ ਕੀਰਤਨ ਕੀਤਾ। ਇਸ ਸਫ਼ਰ ਦੀਆਂ ਸਿਰਫ ਦੋ ਘਟਨਾਵਾਂ ਵਰਣਨਯੋਗ ਹਨ। ਸਾਡਾ ਆਖਰੀ ਕੀਰਤਨ ਸਮੈਦਿਕ ਸੀ। ਕੀਰਤਨ ਦੇ ਅਰਦਾਸੇ ਦੀ ਸਮਾਪਤੀ ਪਿੱਛੋਂ ਮੈਂ ਬਾਹਰ ਨਿਕਲਿਆ ਤਾਂ ਸੰਗਤਾਂ ਦੀ ਭੀੜ ਵਿੱਚੋਂ ਇੱਕ 17-18 ਸਾਲ ਦੀ ਲੜਕੀ ਮੇਰੇ ਗਲ ਨੂੰ ਆ ਚੰਬੜੀ। ਉਹਨੇ ਬੜੀ ਸ਼ਰਧਾ ਨਾਲ ਕਿਹਾ, ਬਾਬਾ ਜੀ, ਮੈਂ ਤੁਹਾਨੂੰ ਚਿੱਠੀ ਲਿਖਾਂਗੀ, ਮੈਨੂੰ ਉੱਤਰ ਦਿਓਗੇ? ਕਿਉਂ ਨਹੀਂ ਬੇਟਾ, ਜ਼ਰੂਰ ਉੱਤਰ ਦਿਆਂਗਾ, ਪਰ ਤੂੰ ਅੱਜ ਤੋਂ ਮੇਰੀ ਪੋਤਰੀ ਹੋਈ। ਉਹ ਹੈ ਵੀ ਮੇਰੀਆਂ ਪੋਤਰੀਆਂ ਦਾ ਹਾਨ ਬੀਬੀ ਹਰਮਿੰਦਰ ਕੌਰ। ਇਹ ਸੁਣ ਕੇ ਉਹ ਇੰਨਾ ਘੁੱਟ ਕੇ ਮੇਰੀ ਛਾਤੀ ਨਾਲ ਲੱਗੀ ਜਿਵੇਂ ਉਹ ਸੱਚਮੁੱਚ ਮੇਰੀ ਪੋਤਰੀ ਹੋਵੇ ਤੇ ਮੈਂ ਵੀ ਇਹ ਮਹਿਸੂਸ ਕਰ ਰਿਹਾ ਸਾਂ। ਮੈਂ ਕਈ ਵਾਰ ਸੋਚਿਆ ਕਰਦਾ ਹਾਂ ਕਿ ਸਮਾਜਿਕ ਦਰਜੇ ਦਾ ਵੀ ਮਨੁੱਖ ਦੇ ਮਨ ਤੇ ਬਹੁਤ ਅਸਰ ਪੈਂਦਾ ਹੈ। ਮਨੁੱਖ ਕੁਆਰਾ ਹੋਵੇ ਤਾਂ ਉਹ ਹੋਰ ਭਾਵਨਾ ਨਾਲ ਤੱਕਦਾ ਹੈ, ਉਹ ਪਿਤਾ ਬਣ ਜਾਵੇ ਤਾਂ ਉਸ ਦੀ ਤੱਕਣੀ ਦਾ ਮਨੋਰਥ ਬਦਲ ਜਾਂਦਾ ਹੈ ਤੇ ਦਾਦਾ ਬਣ ਕੇ ਉਸ ਦੀਆਂ ਭਾਵਨਾਵਾਂ ਵਿੱਚ ਵਧੇਰੇ ਫਰਕ ਆ ਜਾਂਦਾ ਹੈ। ਸਿੰਗਾਪੁਰ ਦੀ ਛੋਟੀ ਜਿਹੀ ਗੱਲ ਯਾਦ ਆ ਗਈ। ਸਰਦਾਰ ਸੋਹਣ ਸਿੰਘ ਬੜੇ ਗੁਰਮੁਖ ਸੱਜਣ ਸਨ। ਅਸੀਂ ਉਹਨਾਂ ਦੇ ਘਰ ਪ੍ਰਸ਼ਾਦ ਛਕਣ ਗਏ। ਸਾਹਮਣੇ ਉਹਨਾਂ ਦੀ 3 ਕੁ ਸਾਲ ਦੀ ਲੜਕੀ ਬੈਠੀ ਸੀ, ਬੜੀ ਭੋਲੀ ਭਾਲੀ। ਮੈਨੂੰ ਇਉਂ ਜਾਪਿਆ ਜਿਵੇਂ ਉਹ ਮੇਰੀ ਪੋਤਰੀ ਗੁਰਿੰਦਰ ਹੋਵੇ। ਓਹਾ ਉਮਰ, ਓਹਾ ਨਿਹਾਰ ਤੇ ਰੰਗ ਰੂਪ। ਵਾਤਸਲ ਮੋਹ ਦੇ ਅਧੀਨ ਮੇਥੋਂ ਰਿਹਾ ਨਾ ਗਿਆ। ਮੈਂ ਉਸ ਨੂੰ ਚੁੱਕ ਕੇ ਗੋਦ ਵਿੱਚ ਬਿਠਾ ਲਿਆ ਤੇ ਪਿਆਰ ਨਾਲ ਕਿਹਾ, ਤੂੰ ਤਾਂ ਮੇਰੀ ਪੋਤਰੀ ਗੁਰਿੰਦਰ ਏਂ। ਫਿਰ ਜਿੰਨੇ ਦਿਨ ਅਸੀਂ ਸਿੰਗਾਪੁਰ ਰਹੇ, ਉਹ ਜਦੋਂ ਮਾਂ-ਬਾਪ ਨਾਲ ਗੁਰਦੁਆਰੇ ਆਵੇ, ਆਉਂਦੀ ਮੇਰੀ ਗੋਦ ਵਿੱਚ ਆ ਬੈਠੇ। ਕੁਦਰਤੀ ਮੋਹ। ਸਮੈਦਿਕ ਦੀ ਦੂਸਰੀ ਘਟਨਾ ਕੁਝ ਦੁਖਦਾਈ ਹੈ। ਆਖਰੀ ਰਾਤ ਮੇਰੇ ਇੱਕ ਸਾਥੀ ਨੇ ਮੈਥੋਂ ਚੋਰੀ ਸ਼ਰਾਬ ਪੀ ਲਈ। ਮੈਨੂੰ ਪਤਾ ਲੱਗ ਗਿਆ। ਮੈਂ ਸਦਾ ਵਾਸਤੇ ਉਸ ਦਾ ਸਾਥ ਤਿਆਗ ਦਿੱਤਾ। ਜਿਸ ਬੁਰਾਈ ਤੋਂ ਵਾਹਿਗੁਰੂ ਨੇ ਮੈਨੂੰ ਜਨਮ ਤੋਂ ਬਚਾਇਆ ਹੋਇਆ ਹੈ, ਉਹ ਮੈਂ ਆਪਣੇ ਸਾਥੀਆਂ ਵਿੱਚ ਵੀ ਪਸੰਦ ਨਹੀਂ ਕਰਦਾ। 3 ਮਹੀਨੇ ਪੂਰੇ ਹੋ ਗਏ। 1 ਨਵੰਬਰ ਨੂੰ ਅਸੀਂ ਲੰਡਨ ਤੋਂ ਚੱਲੇ ਤੇ ਅਗਲੇ ਦਿਨ ਦੇਸ ਆ ਪੁੱਜੇ। ਆਪਣਾ ਦੇਸ ਕਿੰਨਾ ਪਿਆਰਾ ਹੁੰਦਾ ਹੈ। ਧੰਨਵਾਦ।